ਆ ਇਸ ਦਿਨਾਂ ਦੇ ਵਿੱਚ ਤੁਸੀਂ ਪਿਛਲੇ ਦੋ ਕੁ ਦਿਨ ਪਹਿਲਾਂ ਕੰਪਲੇਂਟ ਕੀਤੀ ਹੈ, ਕੋਰਟ ਦੇ ਵਿੱਚ ਕੇਸ ਲਾਇਆ ਹੈ ਡਾਕਟਰ ਬਲਬੀਰ ਉਹਨਾਂ ਤੇ ਉਹਨਾਂ ਦੇ ਬੇਟੇ ਤੇ ਹੋਰ ਕੁਝ ਕਾਫੀ ਬੰਦਿਆਂ ਦੇ ਉੱਤੇ। ਉਹ ਕੌਣ-ਕੌਣ ਬੰਦੇ ਨੇ ਜਿਹੜੇ ਬਾਕੀ ਦੇ ਬੰਦੇ ਦੀ ਅਸੀਂ ਗੱਲ?
ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ, ਉਹਨਾਂ ਦੇ ਬੇਟੇ ਰਾਹੁਲ ਸੈਣੀ ਜੀ ਤੇ ਉਹਨਾਂ ਦੇ ਕੈਂਪ ਆਫਿਸ ਕੇ ਦਫ਼ਤਰ ਇੰਚਾਰਜ ਜਸਬੀਰ ਗਾਂਧੀ ਜੀ ਹੈ, ਤੇ ਇੱਕ ਮੋਬਾਈਲ ਸ਼ਾਪ ਓਨਰ ਹੈ ਗੁਰਪ੍ਰੀਤ ਸਿੰਘ, ਤੇ ਇੱਕ ਆਪਣਾ ਜੀ ਵਾਰਡ ਨੰਬਰ ਚੌਦਾਂ ਦਾ ਐਮਸੀ ਹੈ ਗੁਰਕਿਰਪਾਲ ਸਿੰਘ, ਤੇ ਇੱਕ ਆਮ ਆਦਮੀ ਪਾਰਟੀ ਸਰ, ਜਿਨ੍ਹਾਂ ਨੇ ਮੈਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਇਲੈਕਸ਼ਨ ਜਿੱਤੀ ਹੈ ਜੀ, ਉਦੋਂ ਤੋਂ ਹੀ ਡਾਕਟਰ ਸਾਹਿਬ ਦੀ ਗਲਤ ਰੋਂਗ ਇੰਟੈਂਸ਼ਨਸ ਸੀ ਸਰ।
ਜੀ,
ਹੌਲੀ ਹੌਲੀ ਜਦੋਂ ਮੈਂ ਉੱਥੇ, ਮੈਨੂੰ ਦਫ਼ਤਰ ਦੇ ਵਿੱਚ ਇਹਨਾਂ ਨੇ ਆਪਣਾ ਵੂਮਨ ਗ੍ਰੀਵੈਂਸਿਸ ਇੰਚਾਰਜ ਲਾਇਆ, ਸਟੈਂਪ ਲਾ ਕੇ ਸਾਈਨ ਕਰਕੇ ਮੈਨੂੰ ਅਹੁਦਾ ਦਿੱਤਾ ਆਪਣੇ ਦਫ਼ਤਰ ਦਾ। ਸਰ, ਜਦੋਂ ਮੈਂ ਉੱਥੇ ਬੈਠਣ ਲੱਗੀ, ਮੈਨੂੰ ਇਹਨਾਂ ਨੇ ਗਲਤ ਸਟਾਰਟ ਕਰਤਾ, ਬੋਲਣਾ ਵੀ ਸਟਾਰਟ ਕਰਤਾ ਵੀ ਤੁਸੀਂ ਐਂ ਮੇਰੇ ਨਾਲ ਕੰਪਰੋਮਾਈਜ਼ ਕਰ। ਫਿਰ ਸਰ ਇੱਕ ਦਿਨ ਇਹਨਾਂ ਨੇ ਮੈਨੂੰ ਪੰਜ ਸਾਢੇ ਪੰਜ ਵਜੇ ਬੁਲਾਇਆ। ਪਬਲਿਕ ਕਾਫੀ ਦਸ ਪੰਦਰਾਂ ਬੰਦੇ ਸੀ ਸਰ, ਮੀਟਿੰਗ ਚੱਲ ਰਹੀ ਸੀਗੀ ਜੀ ਇਹਨਾਂ ਦਾ। ਬਿਲਕੁਲ ਡਾਕਟਰ ਸਾਹਿਬ ਦੀ ਕੋਠੀ ਦੇ ਸਾਹਮਣੇ ਗੇਟ ਖੁੱਲਦਾ, ਸਾਹਮਣੇ ਗੈਰੇਜ ਦੇ ਵਿੱਚ ਇਹਨਾਂ ਨੇ ਇੱਕ ਆਪਣਾ ਦਫ਼ਤਰ ਬਣਾਇਆ ਹੋਇਆ ਪਬਲਿਕ ਵਾਸਤੇ।
ਜੀ
ਉੱਥੇ ਸਰ ਮੀਟਿੰਗ ਚੱਲ ਰਹੀ ਸੀ, ਮੈਂ ਉੱਥੇ ਚਲੀ ਗਈ ਜੀ। ਡਾਕਟਰ ਸਾਹਿਬ ਨੇ ਮੀਟਿੰਗ ਚੋਂ ਖੜੇ ਹੋ ਕੇ ਸਰ, ਹਾਲੇ ਮੀਟਿੰਗ ਚੱਲ ਰਹੀ ਸੀਗੀ, ਮੈਨੂੰ ਕੱਲੀ ਨੂੰ ਕਹਿੰਦੇ, "ਸ਼ਵੇਤਾ ਜੀ, ਤੁਸੀਂ ਅੰਦਰ ਆਓ।" ਸਰ, ਉੱਥੇ ਵੀ ਇਹਨਾਂ ਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਸਰ ਮੈਂ ਬਚ ਆਪਣਾ ਬਚਾਓ ਕਰਦੇ ਹੋਏ ਮੈਂ ਬਾਹਰ ਆ ਗਈ। ਹੁਣ ਇੱਕ ਜਿਹੜਾ ਮੋਬਾਈਲ ਕੇਸ ਪਿਛਲੇ ਦਿਨੀ ਹਾਈਲਾਈਟ ਹੋਇਆ ਸਰ, ਉਹਦੇ ਵਿੱਚ ਬਿਲਕੁਲ ਸਾਨੂੰ ਕਲੀਅਰ ਹੋ ਗਿਆ, ਕ੍ਰਿਸਟਲ ਕਲੀਅਰ ਹੋ ਗਿਆ ਕਿ ਉਹਦੇ ਵਿੱਚ ਡਾਕਟਰ ਸਾਹਿਬ ਦੇ ਬੇਟੇ ਦਾ ਤੇ ਡਾਕਟਰ ਸਾਹਿਬ ਦਾ ਹੱਥ ਹੈ।
ਜੀ, ਕਿ ਉਹ ਖਬਰ ਵੀ ਤੁਹਾਡੀ ਮਜ਼ਾਕ ਦੇ ਤੌਰ ਤੇ ਲਈ ਗਈ, ਜੇ ਅਸੀਂ ਕਹੀਏ ਪਬਲਿਕ ਦੇ ਵਿੱਚ ਜੋ ਚੱਲੀ ਨਾ, ਉਹ ਖਬਰ ਦਾ ਇਹ ਬਣਾਇਆ ਗਿਆ ਵੀ ਹਾਂ ਵੀ ਠੀਕ ਹੈ ਵੀ ਡਾਟਾ ਹੋ ਗਿਆ, ਜਾਂ ਮਤਲਬ ਡਾਟੇ ਦਾ ਨਹੀਂ ਉਹ ਬਣਿਆ, ਪਰ ਉਹ ਉਹ ਇਹ ਬਣਿਆ ਵੀ ਮੋਬਾਈਲ ਜੇ ਸਲੋ ਹੋ ਗਿਆ ਫਿਰ ਕੀ ਹੋ ਗਿਆ।
ਬਿਲਕੁਲ। ਮੇਰੇ ਹਸਬੈਂਡ ਸਰ ਗਏ, ਹਾਇਰ ਅਥਾਰਟੀਜ਼ ਕੋਲ ਗਏ। ਉਹਨਾਂ ਨੇ ਸਰ ਸਾਨੂੰ ਕੌਨਫੀਡੈਂਸ਼ੀਅਲੀ ਦੱਸਿਆ ਵੀ ਰਾਹੁਲ ਸਰ ਦਾ ਤੇ ਡਾਕਟਰ ਸਾਹਿਬ ਨੇ ਸਾਨੂੰ ਰੋਕਿਆ ਵੀ ਕੋਈ ਵੀ ਤੁਹਾਡੇ ਜਿਹੜੇ ਕੇਸ ਦੇ ਵਿੱਚ ਹੈ, ਕੋਈ ਕਾਰਵਾਈ ਨਹੀਂ ਕਰਨੀ।
ਜੀ। ਤੁਹਾਨੂੰ ਇੰਨੀ ਦੇਰ ਹੋ ਗਈ ਇਸ ਡਰ ਦੇ ਵਿੱਚੋਂ ਆਪਣੀ ਗੱਲ ਬਾਹਰ ਲਿਆਉਣ ਦੇ ਲਈ, ਹੋਰ ਬਹੁਤੇ ਵਰਕਰ ਹੋਣਗੇ ਜਿਹੜੇ ਹਜੇ ਡਰੇ ਹੋਣਗੇ, ਇਹ ਗੱਲ ਹੋ ਸਕਦਾ?
ਬਿਲਕੁਲ ਸਰ, ਬਿਲਕੁਲ, ਬਹੁਤ ਮਹਿਲਾਵਾਂ ਹੋਣਗੀਆਂ ਸਰ। ਕਈ ਸਾਡੇ ਭਰਾ ਹੈ ਜਿਹੜੇ ਸਰਪੰਚ ਹੈ, ਐਮਸੀ ਹੈ ਸਰ, ਉਹਨਾਂ ਦੀ ਵਾਈਫ ਦਾ ਨਾਮ ਮੈਂ ਬਲਾਕ ਪ੍ਰਧਾਨਗੀ ਦੇ ਵਿੱਚ ਪਾਇਆ ਸੀ। ਉਹਨਾਂ ਦਾ ਮੈਨੂੰ ਕਾਲ ਆਇਆ ਵੀ ਮੈਡਮ, ਪੰਚਾਇਤ ਭਵਨ ਦਾ ਹਾਲ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਵੀ ਮੈਂ ਆਪਣੀ ਵਾਈਫ ਨੂੰ ਰਾਹੁਲ ਦੇ ਦਫ਼ਤਰ, ਰਾਹੁਲ ਕੋਲ ਬਿਲਕੁਲ ਵੀ ਨਹੀਂ ਭੇਜਾਂਗਾ।
ਜੀ।
ਤੇ ਅੱਜ ਤੁਹਾਨੂੰ ਲੱਗਦਾ ਵੀ ਤੁਹਾਡੇ ਹੱਕ ਲਈ ਉਹ ਹਰਾ ਪੈਨ ਚੱਲੂਗਾ?
ਸਰ ਹੁਣ ਨਹੀਂ ਸਰ, ਮੈਨੂੰ ਨਹੀਂ ਲੱਗਦਾ, ਕਿਉਂਕਿ ਸਰ ਹੁਣ ਜਿਹੜਾ ਪੰਜਾਬ ਦੇ ਅੰਦਰ ਹੈ ਨਾ ਸਰ, ਸੀਐਮ ਸਾਹਿਬ ਦੀ ਬਿਲਕੁਲ ਨਹੀਂ ਚੱਲ ਰਹੀ ਜੀ। ਹੁਣ ਸਰ ਪੰਜਾਬ ਦੇ ਉੱਪਰ ਜਿਹੜਾ ਰਾਜ ਹੈ ਦਿੱਲੀ ਦਿੱਲੀ ਸਰਕਾਰ ਦਾ, ਕਿਉਂਕਿ ਉਹ ਉੱਥੇ ਹਾਰ ਕੇ ਸਰ ਇੱਥੇ ਆ ਗਏ ਹੈ ਜੀ। ਤਾਂ ਇਹ ਦਿੱਲੀ ਵਾਲੇ ਕੋਈ ਵੱਡੀ ਚੀਜ਼ ਨਹੀਂ ਹੈ ਪੰਜਾਬੀਆਂ ਵਾਸਤੇ, ਉਹ ਇਹਨਾਂ ਨੂੰ ਵੀ ਕੱਢ ਦੇਣਗੇ ਜੀ ਪੰਜਾਬ ਤੋਂ। ਦੋ ਹਜ਼ਾਰ ਸਤਾਈ ਬਹੁਤ ਨੇੜੇ ਹੈ, ਹੁਣ ਹਲੇ ਵੀ ਸੰਭਲ ਜਾਓ। ਹਲੇ ਵੀ ਇਹ ਜਿਹੜੇ ਮੰਤਰੀ ਗਲਤ ਕਰ ਰਹੇ ਹੈ, ਭੈਣ ਬੇਟੀਆਂ ਦੀ ਇੱਜ਼ਤ ਨੂੰ ਹੱਥ ਪਾ ਰਹੇ, ਉਹਨਾਂ ਨੂੰ ਰੋਕ ਲਓ। ਮੈਂ ਇਹ ਬੇਨਤੀ ਕਰਦੀ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਸਾਂਝੀ ਸੋਚ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਆਏ ਦਿਨ ਪੋਲੀਟੀਕਲ ਪਾਰਟੀਆਂ ਦੇ ਵਿੱਚ ਕਿਸੇ ਨਾ ਕਿਸੇ ਤੇ ਜਿਨਸੀ ਸ਼ੋਸ਼ਣ ਦੇ ਮਾਮਲੇ ਆਏ ਰਹਿੰਦੇ ਨੇ। ਆਮ ਆਦਮੀ ਪਾਰਟੀ ਤੇ ਪਿਛਲੇ ਦਿਨੀ ਮਨਜੀਤ ਸਿੰਘ ਲਾਇਲਪੁਰ ਨੇ, ਉਹਨਾਂ ਤੇ ਇੱਕ ਪਿਛਲੇ ਦੌਰਾਨ ਲੰਮੇ ਸਮੇਂ ਤੋਂ ਇੱਕ ਕੇਸ ਚੱਲ ਰਿਹਾ ਸੀ ਜਿਨਸੀ ਸ਼ੋਸ਼ਣ ਦਾ, ਛੇੜਛਾੜ ਦਾ। ਇੱਕ ਮਹਿਲਾ ਵੱਲੋਂ ਕੇਸ ਕੀਤਾ ਗਿਆ ਸੀ, ਜਿਹੜਾ ਕਿ ਬਾਰਾਂ ਸਾਲ ਪੁਰਾਣਾ ਕੇਸ ਸੀ। ਪਿਛਲੇ ਦਿਨਾਂ ਦੇ ਵਿੱਚ ਉਹਦੇ 'ਚ ਲਾਇਲਪੁਰ ਉਹਨਾਂ ਨੂੰ ਸਜ਼ਾ ਹੁੰਦੀ ਹੈ, ਕੋਰਟ ਵੱਲੋਂ ਦਸ ਸਾਲ ਦੀ ਜਿਹੜੀ ਸਜ਼ਾ ਸੁਣਾਈ ਜਾਂਦੀ ਹੈ। ਹੁਣ ਪਟਿਆਲਾ ਦੇ ਵਿੱਚ ਡਾਕਟਰ ਬਲਬੀਰ ਜਿਹੜੇ ਸਿਹਤ ਮੰਤਰੀ ਨੇ, ਉਹਨਾਂ ਤੇ ਉਹਨਾਂ ਦੇ ਬੇਟੇ ਦੇ ਉੱਤੇ ਉਹਨਾਂ ਦੀ ਪਾਰਟੀ ਦੇ ਇੱਕ ਵਰਕਰ ਜਿਹੜੇ ਐਮਸੀ ਵੀ ਰਹੇ ਹੋਏ ਨੇ ਆਪਣੇ ਇਲਾਕੇ ਦੇ, ਉਹਨਾਂ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ ਜਿਨਸੀ ਸ਼ੋਸ਼ਣ ਦੇ, ਜਿਹੜੇ ਕਿ Shweta ਜਿੰਦਲ ਜੀ ਵੱਲੋਂ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਸਾਰਾ ਮਸਲਾ ਕੀ ਹੈ। ਇਹ ਇਲਜ਼ਾਮ ਆਏ ਦਿਨ ਕਿਸੇ ਨਾ ਕਿਸੇ ਪੋਲੀਟੀਕਲ ਲੀਡਰ ਤੇ ਲੱਗਦੇ ਰਹਿੰਦੇ ਨੇ, ਸੱਚਾਈ ਕਿੰਨੀ ਕੁ ਹੈ ਇਸ ਮਾਮਲੇ 'ਚ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਆਏ ਹੋ, ਕਿਉਂਕਿ ਅੱਜ ਕੱਲ੍ਹ ਇਨਸਾਫ ਲੈਣਾ ਬਹੁਤ ਔਖਾ ਹੋ ਗਿਆ। ਤੁਹਾਡੇ ਭਰਾਵਾਂ ਦੇ ਸਾਥ ਨਾਲ ਥੋੜ੍ਹੀ ਇੱਕ ਹੋਪ ਹੋ ਜਾਂਦੀ ਹੈ ਵੀ ਸ਼ਾਇਦ ਮੈਨੂੰ ਇਨਸਾਫ ਮਿਲੇਗਾ ਜੀ।
ਮੈਮ, ਤੁਸੀਂ ਜੇ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ 'ਚ ਪਿਛਲੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ?
ਸਰ ਮੈਂ ਦੋ ਹਜ਼ਾਰ ਬਾਈ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਦੀ ਪਾਰਟੀ ਨਾਲ ਜੁੜੀ ਹੋਈ ਹਾਂ ਜੀ।
ਤੇ ਆ ਇਸ ਦਿਨਾਂ ਦੇ ਵਿੱਚ ਤੁਸੀਂ ਪਿਛਲੇ ਦੋ ਕੁ ਦਿਨ ਪਹਿਲਾਂ ਕੰਪਲੇਂਟ ਕੀਤੀ ਹੈ, ਕੋਰਟ ਦੇ ਵਿੱਚ ਕੇਸ ਲਾਇਆ ਡਾਕਟਰ ਬਲਬੀਰ ਉਹਨਾਂ ਤੇ ਉਹਨਾਂ ਦੇ ਬੇਟੇ ਤੇ ਹੋਰ ਕੁਝ ਕਾਫੀ ਬੰਦਿਆਂ ਦੇ ਉੱਤੇ। ਉਹ ਕੌਣ-ਕੌਣ ਬੰਦੇ ਨੇ ਜਿਹੜੇ ਬਾਕੀ ਦੇ ਬੰਦੇ, ਜੇ ਅਸੀਂ ਗੱਲ ਕਰੀਏ?
ਸਰ ਇਹ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ, ਉਹਨਾਂ ਦੇ ਬੇਟੇ ਰਾਹੁਲ ਸੈਣੀ ਜੀ ਤੇ ਉਹਨਾਂ ਦੇ ਕੈਂਪ ਆਫਿਸ ਕੇ ਦਫ਼ਤਰ ਇੰਚਾਰਜ ਜਸਬੀਰ ਗਾਂਧੀ ਜੀ ਹੈ, ਤੇ ਇੱਕ ਮੋਬਾਈਲ ਸ਼ਾਪ ਓਨਰ ਹੈ ਗੁਰਪ੍ਰੀਤ ਸਿੰਘ, ਤੇ ਇੱਕ ਆਪਣਾ ਜੀ ਵਾਰਡ ਨੰਬਰ ਚੌਦਾਂ ਦਾ ਐਮਸੀ ਹੈ ਗੁਰਕਿਰਪਾਲ ਸਿੰਘ, ਤੇ ਇੱਕ ਆਮ ਆਦਮੀ ਪਾਰਟੀ ਸਰ, ਜਿਨ੍ਹਾਂ ਨੇ ਮੈਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ
ਮੈਂ ਇਹ ਵੀ ਮੰਗ ਕੀਤੀ ਹੈ ਸਰਕਾਰ ਨੂੰ ਵੀ ਇਹਨਾਂ ਦਾ ਰਜਿਸਟ੍ਰੇਸ਼ਨ ਕੈਂਸਲ ਕੀਤਾ ਜਾਵੇ ਪਾਰਟੀ ਦਾ।
ਤੁਸੀਂ ਇਸ ਮਾਮਲੇ ਤੇ ਕੇਸ ਕਰਨ ਤੋਂ ਪਹਿਲਾਂ ਹਾਈ ਕਮਾਂਡ ਦਿੱਲੀ ਨਾਲ ਕੋਈ ਗੱਲਬਾਤ ਕੀਤੀ ਸੀ ਸਾਰੇ ਮਸਲੇ ਤੇ?
ਬਿਲਕੁਲ ਸਰ, ਜਦੋਂ ਸਰ ਇਹ ਚੀਜ਼ ਨਾ ਜੀ, ਜਿਹੜਾ ਵੀ ਮਸਲਾ ਹੈ ਸਰ, ਇਹ ਦੋ ਹਜ਼ਾਰ ਬਾਈ ਜਦੋਂ ਇਲੈਕਸ਼ਨ ਜਿੱਤੇ ਆ ਜੀ, ਉਦੋਂ ਤੋਂ ਹੀ ਡਾਕਟਰ ਸਾਹਿਬ ਦੀ ਗਲਤ ਰੋਂਗ ਇੰਟੈਂਸ਼ਨ ਸੀ।
ਜੀ ਜੀ
ਬੈਡ ਟੱਚ ਕਰਨਾ। ਸਰ, ਸਟਾਰਟਿੰਗ ਦੇ ਵਿੱਚ ਮੈਨੂੰ ਵੀ ਇਹ ਹੋਇਆ ਵੀ ਇਹ ਤਾਂ ਬਜ਼ੁਰਗ ਹੈ, ਮੇਰੇ ਪਿਤਾ ਸਮਾਨ ਹੈ, ਵੀ ਨਹੀਂ ਵੀ ਸ਼ਾਇਦ ਗਲਤ ਫਹਿਮੀ ਹੋ ਗਈ ਹੋਏਗੀ।
ਜੀ।
ਸਰ, ਹੌਲੀ ਹੌਲੀ ਜਦੋਂ ਮੈਂ ਉੱਥੇ, ਮੈਨੂੰ ਦਫ਼ਤਰ ਦੇ ਵਿੱਚ ਇਹਨਾਂ ਨੇ ਆਪਣਾ ਵੂਮਨ ਗ੍ਰੀਵੈਂਸਿਸ ਇੰਚਾਰਜ ਲਾਇਆ, ਸਟੈਂਪ ਲਾ ਕੇ ਸਾਈਨ ਕਰਕੇ ਮੈਨੂੰ ਅਹੁਦਾ ਦਿੱਤਾ ਆਪਣੇ ਦਫ਼ਤਰ ਦਾ। ਸਰ, ਜਦੋਂ ਮੈਂ ਉੱਥੇ ਬੈਠਣ ਲੱਗੀ, ਮੈਨੂੰ ਇਹਨਾਂ ਨੇ ਗਲਤ ਸਟਾਰਟ ਕਰਤਾ, ਬੋਲਣਾ ਵੀ ਸਟਾਰਟ ਕਰਤਾ ਵੀ ਤੁਸੀਂ ਐਂ ਮੇਰੇ ਨਾਲ ਕੰਪਰੋਮਾਈਜ਼ ਕਰ। ਜਦੋਂ ਮੈਨੂੰ ਇਹਨਾਂ ਦੀ ਇੰਟੈਂਸ਼ਨਸ ਪਤਾ ਲੱਗਣ ਲੱਗੀਆਂ ਸਰ ਹੌਲੀ ਹੌਲੀ, ਫਿਰ ਸਰ ਮੈਂ ਇਹਨਾਂ ਦੇ ਦਫ਼ਤਰ ਪੰਚਾਇਤ ਭਵਨ ਬੈਠਣਾ ਬੰਦ ਕਰਤਾ, ਕਿਉਂਕਿ ਇਹਨਾਂ ਨੇ ਤੇ ਇਹਨਾਂ ਦੇ ਦਫ਼ਤਰ ਇੰਚਾਰਜ ਵੱਲੋਂ ਧਮਕੀਆਂ ਦਿੱਤੀ ਜਾਂਦੀ ਸੀ ਵੀ ਜੇ ਤੂੰ ਬਾਹਰ ਦੱਸੇਗੀ ਤਾਂ ਮੈਂ ਤੇਰੇ ਹਸਬੈਂਡ ਨੂੰ ਮਰਵਾ ਦਾਂਗਾ, ਉਹਨਾਂ ਦੇ ਝੂਠੇ ਪਰਚੇ ਪਵਾ ਦਾਂਗਾ ਤੇ ਪ- ਤੇਰੇ ਪਰਿਵਾਰ ਨੂੰ ਨੁਕਸਾਨ ਪਹੁੰਚਾ ਦਾਂਗਾ।
ਮਤਲਬ ਇਹ ਡਾਕਟਰ ਬਲਵੀਰ ਵੱਲੋਂ ਇਹਨਾਂ ਦੇ ਇਸ ਮਾਮਲੇ ਇਸ ਹੱਦ ਤੱਕ।
ਹਾਂਜੀ, ਕਿਹਾ ਗਿਆ ਸਰ। ਫਿਰ ਮੈਂ ਜਦੋਂ ਮਤਲਬ ਆਪਣੀ ਇੱਜ਼ਤ ਨੂੰ ਸਮਝਦੇ ਹੋਏ ਵੀ ਇੱਥੇ ਮਾਹੌਲ ਠੀਕ ਨਹੀਂ ਹੈ, ਇੱਕ ਲੇਡੀ ਦਾ ਬੈਠਣਾ ਸੇਫ ਨਹੀਂ ਹੈ, ਸਰ ਮੈਂ ਬਿਲਕੁਲ ਦਫ਼ਤਰ ਬੈਠਣਾ ਬੰਦ ਕਰਤਾ ਜੀ ਡਾਕਟਰ ਸਾਹਿਬ ਦੇ, ਮੈਂ ਬਿਲਕੁਲ ਡਿਸਕਨੈਕਟ ਹੋ ਗਈ।
ਜੀ। ਜੀ।
ਫਿਰ ਇਹਨਾਂ ਦੇ ਬੇਟੇ ਨੇ ਇੱਕ ਪਿੰਡਾਂ ਦੇ ਵਿੱਚ ਮੁਹਿੰਮ ਚਲਾਈ ਸਰ। ਇਹ ਹਨੇਰੇ ਹੋਏ ਚਾਰ ਵਜੇ ਕਹਿੰਦੇ ਸੀ ਵੀ ਪਿੰਡਾਂ ਦੇ ਵਿੱਚ ਤੁਸੀਂ ਖੜੇ ਹੋ ਚਾਰ ਵਜੇ ਆ ਕੇ।
ਸ਼ਾਮ ਜੀ।
ਇੱਕ ਲੇਡੀ ਸਰ ਸਾਢੇ ਤਿੰਨ ਵਜੇ ਘਰੋਂ ਜਾਏਗੀ ਤਾਂ ਚਾਰ ਵਜੇ ਉੱਥੇ ਪਹੁੰਚੇਗੀ।
ਜੀ।
ਵੀਹ ਪੱਚੀ ਕਿਲੋਮੀਟਰ ਤੇ ਵੀ ਪਿੰਡ ਹੈ ਸਰ, ਕਈ ਨਾਭੇ ਨੇੜੇ ਵੀ ਹੈ ਆਪਣੇ।
ਜੀ ਜੀ ਜੀ।
ਮੈਂ ਸਰ ਇੱਕ ਦੋ ਦਿਨ ਗਈ, ਮੈਨੂੰ ਵਧੀਆ ਸਹੀ ਨਹੀਂ ਲੱਗਿਆ, ਮਾਹੌਲ ਵੀ ਇੰਨਾ ਸੇਫ ਨਹੀਂ ਹੈ ਇੱਕ ਲੇਡੀ ਵਾਸਤੇ। ਸਰ, ਮੈਂ ਇਹਨਾਂ ਨੂੰ ਰਾਹੁਲ ਸੈਣੀ ਜੀ ਨੂੰ ਕਾਲ ਕੀਤੀ, ਇਹਨਾਂ ਨੇ ਚੱਕਿਆ ਨਹੀਂ। ਮੈਂ ਇਹਨਾਂ ਦਾ ਕਰੀਬੀ ਹੈ ਐਸ ਕੇ, ਉਹਨੂੰ ਕਾਲ ਕੀਤੀ, ਮੈਂ ਵੀਰ ਜੀ ਤੁਸੀਂ ਸਰ ਤੱਕ ਮੈਸੇਜ ਪਹੁੰਚਾ ਦੇਣਾ ਵੀ ਮੈਂ ਨਹੀਂ ਆ ਸਕਦੀ, ਮੈਨੂੰ ਮਾਰਨਿੰਗ ਬੁਲਾ ਲੈ ਸੱਤ ਅੱਠ ਵਜੇ, ਜਿਹੜਾ ਇੱਕ ਲੇਡੀਜ਼ ਲਈ ਸੇਫ ਟਾਈਮ ਹੈ, ਉਦੋਂ ਮੈਂ ਆ ਸਕਦੀ ਹਾਂ।
ਜੀ।
ਫਿਰ ਰਾਹੁਲ ਸਰ ਜੀ ਗੁੱਸੇ ਹੋ ਗਏ ਵੀ ਇਹ ਤਾਂ ਸਾਡਾ ਕਹਿਣਾ ਨਹੀਂ ਮੰਨਦੀ। ਸਰ, ਮੈਂ ਉਸ ਤੋਂ ਬਾਅਦ ਮੈਂ ਗਈ ਨਹੀਂ ਜੀ। ਫਿਰ ਲੋਕ ਸਭਾ ਇਲੈਕਸ਼ਨ ਜੀ ਆਈ, ਉਦੋਂ ਇਹਨਾਂ ਨੇ ਮਤਲਬ ਮੈਸੇਜ ਕੀਤੇ ਵੀ ਰਾਤ ਨੌ ਵਜੇ ਡਾਕਟਰ ਸਾਹਿਬ ਦੀ ਕੋਠੀ ਆਓ, ਸਵੇਰੇ ਸਾਢੇ ਸੱਤ ਵਜੇ ਡਾਕਟਰ ਸਾਹਿਬ ਦੀ ਕੋਠੀ ਆਓ ਡੇਲੀ।
ਜੀ।
ਉੱਥੇ ਸਰ ਮੈਂ ਨਹੀਂ ਗਈ ਕਿਉਂਕਿ ਕੋਈ
ਉੱਥੇ ਵੈਸੇ ਮਤਲਬ ਜਿਵੇਂ ਮ- ਉਹ ਮੈਸੇਜ ਨੇ ਵੀ ਜਦੋਂ ਸਵੇਰੇ ਸਾਝਰੇ ਬੁਲਾਇਆ ਜਾ ਰਿਹਾ, ਉਹ ਇਕੱਲੇ ਤੁਹਾਨੂੰ ਬੁਲਾਇਆ ਜਾਂਦਾ ਜਾਂ ਹੋਰ ਵਰਕਰ ਵੀ ਹੁੰਦੇ ਸੀ?
ਸਰ ਹੋਰ ਮਤਲਬ ਮੈਸੇਜ ਇੱਕ ਗਰੁੱਪ ਦੇ ਵਿੱਚ ਆਉਂਦਾ ਸੀ, ਉਹਦੇ ਵਿੱਚ ਅਸੀਂ ਛੇ ਸੱਤ ਬੰਦੇ ਸੀਗੇ ਜਿਨ੍ਹਾਂ ਨੂੰ ਅਹੁਦੇ ਦਿੱਤੇ ਸੀਗੇ, ਔਰ ਲੇਡੀਜ਼ ਕੋਈ ਨਹੀਂ ਸੀਗੀ ਸਰ ਜੀ।
ਜੀ। ਜੀ। ਉਹਨਾਂ 'ਚ ਔਰਤਾਂ ਕਿੰਨੀਆਂ ਸੀ, ਲੇਡੀਜ਼? ਕੋਈ ਨਹੀਂ, ਤੁਸੀਂ ਇਕੱਲੇ ਹੀ ਸੀਗੇ।
ਸਰ, ਉੱਥੇ ਚਾਰ ਪੰਜ ਮਤਲਬ ਹੋਰ ਅਹੁਦੇਦਾਰ ਸੀ, ਸਾਨੂੰ ਕੋਆਰਡੀਨੇਟਰ ਲਾਇਆ ਸੀ ਲੋਕ ਸਭਾ ਇਲੈਕਸ਼ਨ ਦੇ ਵਕਤ।
ਜੀ।
ਉਸ ਟਾਈਮ ਜਿਹੜਾ ਸਾਨੂੰ ਕੋਆਰਡੀਨੇਟਰਸ ਨੂੰ ਮੀਟਿੰਗ ਰੱਖੀ ਜਾਂਦੀ ਸੀ, ਉਹਦੇ ਵਿੱਚ ਬਹੁਤ ਸਾਰੇ ਜੈਂਟਸ ਨਹੀਂ ਆਉਂਦੇ ਸੀ, ਜਿਵੇਂ ਸਾਡੇ ਜੇਪੀ ਸਿੰਘ ਜੀ ਵਰਗੇ ਸੀਗੇ, ਕਈ ਸਰ ਆਪਣੇ ਨਹੀਂ ਆਉਂਦੇ ਸੀ ਸਰ, ਦੋ ਤਿੰਨ ਹੀ ਮੁਸ਼ਕਿਲ ਨਾਲ ਕੋਈ ਆਂਦਾ ਹੋਏਗਾ ਸਰ।
ਜੀ। ਜੀ।
ਫਿਰ ਮੈਂ ਓਡ ਟਾਈਮ ਦੇਖਦੇ ਹੋਏ ਮੈਂ ਉੱਥੇ ਗਈ ਨਹੀਂ, ਮੈਨੂੰ ਵੀ ਸੇਫ ਨਹੀਂ ਲੱਗਿਆ ਉਹਨਾਂ ਦੀ ਕੋਠੀ ਜਾਣਾ। ਫਿਰ ਸਰ ਇੱਕ ਦਿਨ ਇਹਨਾਂ ਨੇ ਮੈਨੂੰ ਪੰਜ ਸਾਢੇ ਪੰਜ ਵਜੇ ਬੁਲਾਇਆ, ਪਬਲਿਕ ਕਾਫੀ ਦਸ ਪੰਦਰਾਂ ਬੰਦੇ ਸੀ ਸਰ, ਮੀਟਿੰਗ ਚੱਲ ਰਹੀ ਸੀਗੀ ਜੀ। ਇਹਨਾਂ ਦਾ ਬਿਲਕੁਲ ਡਾਕਟਰ ਸਾਹਿਬ ਦੀ ਕੋਠੀ ਦੇ ਸਾਹਮਣੇ ਗੇਟ ਖੁੱਲਦਾ, ਸਾਹਮਣੇ ਗੈਰੇਜ ਦੇ ਵਿੱਚ ਇਹਨਾਂ ਨੇ ਇੱਕ ਆਪਣਾ ਦਫ਼ਤਰ ਬਣਾਇਆ ਹੋਇਆ ਪਬਲਿਕ ਵਾਸਤੇ।
ਜੀ।
ਉੱਥੇ ਸਰ ਮੀਟਿੰਗ ਚੱਲ ਰਹੀ ਸੀ, ਮੈਂ ਉੱਥੇ ਚਲੀ ਗਈ ਜੀ।
ਡਾਕਟਰ ਸਾਹਿਬ ਨੇ ਮੀਟਿੰਗ ਚੋਂ ਖੜੇ ਹੋ ਕੇ ਸਰ, ਹਾਲੇ ਮੀਟਿੰਗ ਚੱਲ ਰਹੀ ਸੀਗੀ, ਮੈਨੂੰ ਕੱਲੀ ਨੂੰ ਕਹਿੰਦੇ, "ਸ਼ਵੇਤਾ ਜੀ, ਤੁਸੀਂ ਅੰਦਰ ਆਓ, ਮੇਰੇ ਡਰਾਇੰਗ ਰੂਮ ਦੇ ਵਿੱਚ ਚਲੋ।"
ਜੀ।
ਸਰ, ਮੈਨੂੰ ਵੀ ਬੜਾ ਐਮਬੈਰਸ ਫੀਲ ਹੋਇਆ ਵੀ ਮੈਨੂੰ ਕੱਲੀ ਨੂੰ। ਚਲੋ ਸਰ, ਇੱਕ ਮੰਤਰੀ ਸਾਹਿਬ ਨੇ ਕਿਹਾ, ਆਪਾਂ ਮਨਾ ਨਹੀਂ ਕਰ ਸਕਦੇ।
ਜੀ।
ਮੈਂ ਗਈ ਸਰ, ਉੱਥੇ ਵੀ ਇਹਨਾਂ ਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਸਰ ਮੈਂ ਬਚ ਆਪਣਾ ਬਚਾਓ ਕਰਦੇ ਹੋਏ ਮੈਂ ਬਾਹਰ ਆ ਗਈ, ਕਿਉਂਕਿ ਉਸ ਟਾਈਮ ਪਬਲਿਕ ਸੀ, ਉਹ ਜ਼ਿਆਦਾ ਕੁਝ ਕਰ ਨਹੀਂ ਸਰ ਸਕੇ, ਜ਼ਿਆਦਾ ਮੈਨੂੰ ਜ਼ਬਰਦਸਤੀ ਨਹੀਂ ਕਰ ਸਕੇ, ਕਿਉਂਕਿ ਉਹਨਾਂ ਨੂੰ ਪਤਾ ਸੀ ਬਾਹਰ ਪਬਲਿਕ ਬੈਠੀ ਹੈ, ਦਸ ਪੰਦਰਾਂ ਲੋਕ ਬੈਠੇ ਉਹਨਾਂ ਦੀ ਵੇਟ ਕਰ ਰਹੇ ਹੈ।
ਜੀ। ਜੀ।
ਫਿਰ ਸਰ ਮੈਂ ਬਿਲਕੁਲ ਡਿਸਕਨੈਕਟ ਹੋ ਗਈ ਜੀ। ਇਹਨਾਂ ਨੇ ਦਿੱਲੀ ਇਲੈਕਸ਼ਨ ਆਈ, ਉਦੋਂ ਇਹਨਾਂ ਨੂੰ ਮੈਨੂੰ ਕਾਲ ਕੀਤੀ, ਦਫ਼ਤਰ ਵੱਲੋਂ ਕਾਲ ਆਈ ਪੰਚਾਇਤ ਭਵਨ, ਮੈਂ ਨਹੀਂ ਗਈ।
ਜੀ।
ਬਰਨਾਲਾ ਇਲੈਕਸ਼ਨ ਆਈ ਸਰ, ਉਦੋਂ ਇਹਨਾਂ ਨੇ ਮੈਨੂੰ ਬੁਲਾਇਆ। ਮੈਂ ਰਾਹੁਲ ਸਰ ਨੂੰ ਮੈਸੇਜ ਕਰਤਾ, ਵੌਇਸ ਮੈਸੇਜ ਤੇ ਡਿਊਟੀ ਸੈਂਡ ਕਰਤੀ ਵੀ ਮੇਰੀ ਆਲਰੇਡੀ ਪਾਰਟੀ ਵੱਲੋਂ ਲੱਗ ਚੁੱਕੀ ਹੈ, ਸੌਰੀ ਸਰ, ਮੈਂ ਆ ਨਹੀਂ ਸਕਦੀ।
ਜੀ।
ਮੈਂ ਬਿਲਕੁਲ ਸਰ ਛੱਡਤਾ ਇਹਨਾਂ ਦੇ ਦਫ਼ਤਰ ਆਣਾ ਜਾਣਾ। ਫਿਰ ਸਰ ਹੁਣ ਇੱਕ ਡੇਢ ਸਾਲ ਦੇ ਬਾਅਦ ਹੁਣ ਇੱਕ ਜਿਹੜਾ ਮੋਬਾਈਲ ਕੇਸ ਪਿਛਲੇ ਦਿਨੀ ਹਾਈਲਾਈਟ ਹੋਇਆ ਸਰ, ਉਹਦੇ ਵਿੱਚ ਬਿਲਕੁਲ ਸਾਨੂੰ ਕਲੀਅਰ ਹੋ ਗਿਆ, ਕ੍ਰਿਸਟਲ ਕਲੀਅਰ ਹੋ ਗਿਆ ਕਿ ਉਹਦੇ ਵਿੱਚ ਡਾਕਟਰ ਸਾਹਿਬ ਦੇ ਬੇਟੇ ਦਾ ਤੇ ਡਾਕਟਰ ਸਾਹਿਬ ਦਾ ਹੱਥ ਹੈ, ਕਿਉਂਕਿ ਸਰ ਸਾਨੂੰ ਇੱਕ ਲੈਟਰ ਵੀ ਮਿਲੀ ਹੈ ਜਿਹੜੀ ਮੋਬਾਈਲ ਵਾਲੇ ਨੇ ਡਾਕਟਰ ਸਾਹਿਬ ਨੂੰ ਲਿਖੀ ਹੈ।
ਜੀ। ਜੀ।
ਤੇ ਉਹ ਸਰ ਚਾਹੇ ਤੁਸੀਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਤ੍ਰਿਪੜੀ ਥਾਣੇ ਵੀ ਪਈ ਹੈ, ਡਾਕਟਰ ਸਾਹਿਬ ਨੇ ਮਾਰਕ ਕੀਤੀ ਹੈ ਉਹਦੇ ਸਪੋਰਟ ਦੇ ਵਿੱਚ।
ਉਹ ਲੈਟਰ ਦੇ ਵਿੱਚ ਕੀ ਲਿਖਿਆ ਗਿਆ?
ਉਹ ਇਹੀ ਲਿਖਿਆ ਵੀ ਹਾਂਜੀ, ਮੈਂ ਸ਼ਵੇਤਾ ਜਿੰਦਲ ਦਾ ਮੋਬਾਈਲ ਖਰਾਬ ਕੀਤਾ ਸੀ, ਉਹ ਮੇਰੀ ਦੁਕਾਨ ਤੇ ਆਈ ਸੀ, ਸਿੰਪਲ ਇੱਕ ਐਪ ਬਾਰੇ ਕੁਝ, ਸਿੰਪਲ ਇੱਕ ਫੀਚਰ ਬਾਰੇ ਪੁੱਛਿਆ ਸੀ ਤੇ ਮੈਂ ਉਹਨਾਂ ਦਾ ਮੋਬਾਈਲ ਲਿੱਤਾ ਤੇ ਇੱਕ ਆਪੇ ਹੀ ਵਿਦਆਊਟ ਉਹਨਾਂ ਦੀ ਪਰਮਿਸ਼ਨ ਸਰ, ਉਹਨੇ ਮੇਰੀ ਪਰਮਿਸ਼ਨ ਤੋਂ ਬਿਨਾ ਕੋਈ ਐਪ ਡਾਊਨਲੋਡ ਕਰ ਲਈ ਸਰ।
ਤੁਹਾਨੂੰ ਜਾਣਕਾਰੀ ਸੀ ਵੀ ਜਿਹੜੇ ਮੋਬਾਈਲ ਸ਼ੋਪ ਤੇ ਤੁਸੀਂ ਆਪਦਾ ਫੋਨ ਠੀਕ ਕਰਾਉਣ ਜਾ ਰਹੇ ਹੋ ਵੀ ਉਹਨਾਂ ਦੀ ਉਹਨਾਂ ਨਾਲ ਬਣਦੀ ਹੈ ਆਮ ਆਦਮੀ ਪਾਰਟੀ ਦੇ?
ਸਰ, ਇਹ ਚੀਜ਼ ਬਾਅਦ 'ਚ ਸਾਨੂੰ ਕਲੀਅਰ ਹੋਈ, ਕਿਉਂਕਿ ਜਿਹੜਾ ਮੋਬਾਈਲ ਸ਼ਾਪ ਸੀਗੀ, ਮੇਰੇ ਹਸਬੰਡ ਉੱਥੇ ਜਾਂਦੇ ਰਹਿੰਦੇ ਸੀ, ਪੁਰਾਣੇ ਅਸੀਂ ਉਹਦੇ ਕਸਟਮਰ ਸੀ।
ਜੀ।
ਬਟ ਸਰ ਉਹਨੇ ਕਿਤੇ ਕਿਸੇ ਐਮਸੀ ਨੂੰ ਦੱਸਤਾ, ਜਿਸ ਏਰੀਆ ਦੇ ਵਿੱਚ ਉਹਦੀ ਦੁਕਾਨ ਸੀ, ਵੀ ਉਹ ਸ਼ਵੇਤਾ ਜਿੰਦਲ, ਉਹਨਾਂ ਦਾ ਪਰਿਵਾਰ ਵੀ ਮੈਨੂੰ ਜਾਣਦਾ। ਉਸ ਦਿਨ ਸੇ ਸਰ ਉਹ ਕਨਸਪੀਰੈਂਸੀ ਮੌਕੇ ਦੀ ਤਲਾਸ਼ ਦੇ ਵਿੱਚ ਸੀ।
ਕਿਉਂਕਿ ਉਹ ਖਬਰ ਵੀ ਤੁਹਾਡੀ ਮਜ਼ਾਕ ਦੇ ਤੌਰ ਤੇ ਲਈ ਗਈ, ਜੇ ਅਸੀਂ ਕਹੀਏ ਪਬਲਿਕ ਦੇ ਵਿੱਚ ਜੋ ਚੱਲੀ ਨਾ, ਉਹ ਖਬਰ ਦਾ ਇਹ ਬਣਾਇਆ ਗਿਆ ਵੀ ਹਾਂ ਵੀ ਠੀਕ ਹੈ ਵੀ ਡਾਟਾ ਹੋ ਗਿਆ, ਜਾਂ ਮਤਲਬ ਡਾਟੇ ਦਾ ਨਹੀਂ ਉਹ ਬਣਿਆ, ਪਰ ਉਹ ਉਹ ਇਹ ਬਣਿਆ ਵੀ ਮੋਬਾਈਲ ਜੇ ਸਲੋ ਹੋ ਗਿਆ ਫਿਰ ਕੀ ਹੋ ਗਿਆ, ਵੀ ਉਹ ਤੁਹਾਡੇ ਧਰਨਿਆਂ ਦਾ ਵੀ ਇਹ ਬਣਿਆ।
ਬਿਲਕੁਲ ਉਹ ਸਰ ਜਿਹੜਾ, ਹਾਂਜੀ ਸਰ, ਥੋੜਾ ਜਿਹਾ ਇੱਕ ਗਲਤ ਮੈਸੇਜ ਗਿਆ, ਕਿਉਂਕਿ ਉਸ ਟਾਈਮ ਸਾਨੂੰ ਵੀ ਕਲੀਅਰ ਨਹੀਂ ਸੀਗਾ ਵੀ ਇਹ ਕਿਆ ਕੀ ਹੋਇਆ ਸਰ।
ਜੀ।
ਇੱਕ ਡਾਟਾ ਕੋਈ ਸਰ ਉਸਨੇ ਇਸ ਤਰ੍ਹਾਂ ਕੀ ਐਪ ਡਾਊਨਲੋਡ ਕੀਤੀ ਵੀ ਤਾਂ ਕਿ ਮੇਰਾ ਕੋਈ ਟਰੈਕਰ ਲੱਗ ਜੇ ਵੀ ਇਹ ਕਿੱਥੇ ਜਾ ਰਹੀ ਹੈ, ਕੋਈ ਸੋਸ਼ਲ ਮੀਡੀਆ ਇਹਦਾ ਹੈਕ ਹੋ ਜੇ, ਇਸ ਤਰ੍ਹਾਂ ਦੀ ਕੋਈ ਐਪ ਉਹਨੇ ਡਾਊਨਲੋਡ ਕੀਤੀ ਸਰ ਗਲਤ ਇੰਟੈਂਸ਼ਨ ਨਾਲ।
ਜੀ।
ਫਿਰ ਜਦੋਂ ਮੈंने ਉਹਨੂੰ ਕਿਹਾ ਵੀ ਇਹ ਤੂੰ ਡਿਲੀਟ ਕਰਤੇ, ਵੀ ਮੇਰਾ ਮੋਬਾਈਲ ਪ੍ਰੋਪਰ ਫੰਕਸ਼ਨਿੰਗ ਮੈਂ ਕਰ, ਉਹਨੇ ਸਰ ਮਿਸਬਿਹੇਵ ਕੀਤਾ ਜੀ। ਥਾਣੇ ਦੇ ਵਿੱਚ ਮੇਰੇ ਨਾਲ ਮਿਸਬਿਹੇਵ ਕੀਤਾ ਗਿਆ ਸਰ।
ਜੀ।
ਮੈਂ ਤਾਂ ਇਕੱਲੀ ਗਈ ਸੀਗੀ ਜੀ, ਕਿਉਂਕਿ ਮੈਨੂੰ ਕੋਈ ਕੁਝ ਇੱਦਾਂ ਦੀ ਕੋਈ ਮੇਰੀ ਗਲਤ ਰੋਂਗ
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਬੋਲਿਆ ਗਿਆ ਉਹਨੂੰ?
ਕੁਝ ਵੀ ਨਹੀਂ ਜੀ।
ਉਹਨੇ ਸਰ ਉੱਥੇ ਮੇਰੇ ਨਾਲ ਚਾਰ ਬੰਦੇ ਲੈ ਕੇ ਆਇਆ ਤੇ ਮੇਰੇ ਨਾਲ ਕੱਲੀ ਮੈਂ ਮਹਿਲਾ, ਮੇਰੇ ਨਾਲ ਉਹਨੇ ਬਦਤਮੀਜ਼ੀ ਕੀਤੀ।
ਜੀ।
ਸਰ ਉਦੋਂ ਮੈਨੂੰ ਇਹ ਲੱਗਿਆ ਵੀ ਸ਼ਾਇਦ ਪ੍ਰਸ਼ਾਸਨ ਨੇ ਕੋਈ ਲੈਣ ਦੇਣ ਕੋਈ ਹੋ ਗਿਆ, ਵੀ ਇਹਦੀ ਸੈਟਲਮੈਂਟ ਹੋ ਗਈ, ਇਸ ਵਜ੍ਹਾ ਨਾਲ ਮੈਨੂੰ ਨਹੀਂ ਕੋਈ। ਸਰ ਇਹ ਮਸਲਾ ਇੱਕ ਮਹੀਨੇ ਪੁਰਾਣਾ ਸੀ ਲਗਭਗ। ਉਸ ਤੋਂ ਬਾਅਦ ਮੈਂ ਵੀ ਕੋਈ ਪ੍ਰਸ਼ਾਸਨ ਵੱਲੋਂ ਮੈਨੂੰ ਕਾਲ, ਥਾਣੇ ਤੋਂ ਕੋਈ ਕਾਲ ਨਹੀਂ ਆਇਆ ਵੀ ਤੁਸੀਂ ਇੱਥੇ ਆਓ, ਕੋਈ ਕੇਸ ਕੁਝ ਵੀ ਨਹੀਂ।
ਜੀ।
ਸਰ ਮੈਂ ਇਹ ਕਹਿ ਕੇ ਆ ਗਈ ਸੀਗੀ ਵੀ ਐਸਐਚਓ ਸਾਹਿਬ, ਮੈਨੂੰ ਇਹ ਲਿਖਵਾ ਕੇ ਦੇ ਦਿਓ ਜੇ ਵੀ ਮੇਰਾ ਮੋਬਾਈਲ ਜਿੰਨੇ ਟਾਈਮ ਇਹਦੇ ਕੋਲ ਰਿਹਾ, ਕੋਈ ਮਿਸਯੂਜ਼ ਹੋਇਆ ਤਾਂ ਇਹਦੀ ਜ਼ਿੰਮੇਵਾਰੀ, ਔਰ ਕੋਈ ਸਰ ਮੈਂ ਡਿਮਾਂਡ ਨਹੀਂ ਕੀਤੀ ਜੀ।
ਜੀ।
ਉਹਨੇ ਕਿਹਾ ਵੀ ਪੈਸੇ ਦਵਾ ਦੇ ਦੇਣਾ, ਮੈਂ ਮਨਾ ਕਰਕੇ ਆਈ ਜੀ ਹੱਥ ਜੋੜ ਕੇ ਵੀ ਮੈਂ ਪੈਸੇ ਲਈ ਨਹੀਂ ਆਈ ਥਾਣੇ, ਠੀਕ ਹੈ ਜੀ।
ਜੀ।
ਫਿਰ ਸਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਉਹਨੇ ਅਚਾਨਕ ਹੀ ਮੇਰੇ ਹਸਬੰਡ ਨੂੰ ਕਾਲ ਕੀਤਾ। ਉਹਦੀ ਕਾਲ ਡਿਟੇਲ ਹੈ ਸਰ, ਛਿਆਲੀ ਸੈਕਿੰਡ ਕਾਲ ਚੱਲੀ ਹੈ ਤੇ ਉਹਨੇ ਮੇਰੇ ਹਸਬੰਡ ਨੂੰ ਗਾਲਾਂ ਕੱਢੀਆਂ ਤੇ ਧਮਕੀਆਂ ਦਿੱਤੀ ਜਾਨੋਂ ਮਾਰਨ ਦੀ।
ਜੀ। ਜੀ।
ਉਸ ਤੋਂ ਬਾਅਦ ਅਸੀਂ ਸਰ ਐਕਟ ਸਰ ਉਹ WhatsApp ਕਾਲ ਸੀ ਜੀ, ਕਾਲ ਡਿਟੇਲ ਹੈ ਵੀ ਛਿਆਲੀ ਸੈਕਿੰਡ ਕਾਲ ਆਈ ਹੈ।
ਉਹ ਰਿਕਾਰਡਿੰਗ ਹੈ ਫੋਨ ਦੀ? ਓਕੇ। ਜੀ।
ਸਰ ਉਸ ਟਾਈਮ ਅਸੀਂ ਐਕਟਿਵ ਹੋਏ। ਹਸਬੰਡ ਨੇ ਮੈਨੂੰ ਦੱਸਿਆ ਵੀ ਇਹਦੀ ਕਾਲ ਆਈ ਹੈ ਰਾਤੀ ਅੱਠ ਪੈਂਤੀ ਤੇ, ਵੀ ਐਂ ਕੋਈ ਸੀਰੀਅਸ ਹੈ, ਵੀ ਇੱਕ ਆਮ ਬੰਦਾ ਇੱਦਾਂ ਕੋਈ ਹਿੰਮਤ ਕਰ ਰਿਹਾ ਹੈ, ਕਿਆ ਪਤਾ ਕੋਈ ਪਿੱਛੇ ਹੱਥ ਹੋਏ ਸਰ, ਕਿਉਂਕਿ ਅਸੀਂ ਪੋਲਿਟਿਕਸ ਦੇ ਵਿੱਚ ਹੈ, ਕੋਈ ਖਤਰਾ ਹੋ ਸਕਦਾ ਹੈ, ਵੀ ਅਸੀਂ ਇੱਕ ਸਿੰਪਲੀ ਲੈ ਰਹੇ ਹਾਂ, ਕਿਆ ਪਤਾ ਕੋਈ ਵੱਡੀ ਸਾਜ਼ਿਸ਼ ਹੋਏ।
ਜੀ।
ਸਰ ਹਸਬੰਡ ਨੇ ਮੈਨੂੰ ਦੱਸਿਆ, ਕਹਿੰਦੇ ਵੀ ਤੂੰ ਹੁਣ ਦੱਸ। ਉਸ ਤੋਂ ਪਹਿਲਾਂ ਸਰ ਮੈਂ ਕਿਸੇ ਨੂੰ ਨਹੀਂ ਦੱਸਿਆ, ਹਾਇਰ ਆਪਣੀ ਪਾਰਟੀ ਕਿਸੇ ਨੂੰ ਅਪਰੋਚ ਨਹੀਂ ਕੀਤੀ, ਕਿਉਂਕਿ ਇੱਕ ਮੋਬਾਈਲ ਦਾ ਛੋਟਾ ਜਿਹਾ ਮਸਲਾ ਸੀ। ਉਸ ਤੋਂ ਬਾਅਦ ਸਰ ਮੈਂ ਆਪਣੇ ਜਿਹੜੇ ਵੀ ਇੱਥੇ ਹੈ ਸਾਡੇ ਕੋਈ ਚੇਅਰਮੈਨ ਹੈ ਜੀ, ਆਪਣੇ ਮੇਅਰ ਸਾਹਿਬ, ਸਾਰਿਆਂ ਨੂੰ ਗੱਲ ਦੱਸੀ, ਸਰ ਇੱਦਾਂ ਇੱਦਾਂ ਮੇਰੇ ਹਸਬੰਡ ਨੂੰ ਧਮਕੀਆਂ ਦਿੱਤੀਆਂ ਉਹਨੇ, ਵੀ ਪਹਿਲੇ ਮੈਂ ਤੁਹਾਨੂੰ ਨਹੀਂ ਦੱਸਿਆ, ਅਪਰੋਚ ਨਹੀਂ ਕੀਤੀ ਤੁਹਾਡੇ ਤੱਕ।
ਥ੍ਰੈਟ ਆ ਰਹੇ ਨੇ।
ਮੈਂ ਸਰ ਆਪਣੇ ਮੈਨੂੰ ਕਿਸੇ ਐਮਸੀ ਨੇ ਕਿਹਾ ਵੀ ਤੁਸੀਂ ਰਾਹੁਲ ਸਰ ਨੂੰ ਵੀ ਕਹੋ, ਆਪਣੇ ਹਲਕੇ ਦੇ ਲੀਡਰ ਹੈ। ਸਰ ਮੈਂ ਰਾਹੁਲ ਸਰ ਨੂੰ ਵੀ ਕਾਲ ਕੀਤੀ ਤੇ ਮਸਲਾ ਦੱਸਿਆ। ਉਹਨਾਂ ਨੇ ਕਿਹਾ ਵੀ ਰਿਟਨ 'ਚ ਮੈਨੂੰ ਸਾਰਾ ਕੁਝ ਦੇ ਦਿਓ ਤੇ ਮੋਬਾਈਲ ਵਾਲੇ ਦਾ ਨਾਮ ਤੇ ਨੰਬਰ, ਉਹ ਵੀ ਮੈਂ ਸੈਂਡ ਕਰਤਾ।
ਹੂੰ।
ਉਸ ਤੋਂ ਬਾਅਦ ਨੈਕਸਟ ਡੇ ਰਾਹੁਲ ਸਰ ਨੇ ਮੈਨੇ ਤਿੰਨ ਕਾਲਾਂ ਕੀਤੀ, ਨਹੀਂ ਚੁੱਕੀ। ਸਰ ਮੈਂ ਆਪਣੇ ਪਾਰਟੀ ਹਾਈ ਕਮਾਨ ਦੀਪਕ ਚੌਹਾਨ ਜੀ ਹੈ ਸਾਡੇ ਦਿੱਲੀ ਟੀਮ ਦੇ, ਉਹਨਾਂ ਨੂੰ ਕਾਲ ਕੀਤੀ, ਉਹਨਾਂ ਨੇ ਨਹੀਂ ਚੁੱਕਿਆ।
ਜੀ।
ਆਦਿਲ ਸਰ ਹੈ ਸਰ ਜਿਹੜੇ ਸਾਡੇ ਸਟੇਟ ਆਬਜ਼ਰਵਰ ਹੈ ਤੇ ਆਪਣੇ ਆਮ ਆਦਮੀ ਪਾਰਟੀ ਦੇ ਇੰਡੀਆ ਕੇ ਪੂਰੀ ਇੰਡੀਆ ਦੇ ਸੈਕਟਰੀ ਹੈ, ਉਹਨਾਂ ਨੂੰ ਕਾਲ ਕੀਤੀ ਹੈ ਸਰ, ਉਹਨਾਂ ਨੇ ਨਹੀਂ ਚੁੱਕੀ।
ਜੀ।
ਮੈਂ ਆਪਣੇ ਆਪਣੇ ਮਹਿਲਾ ਵਿੰਗ ਦੇ ਸਟੇਟ ਆਬਜ਼ਰਵਰ ਮੈਡਮ ਲਾਏ ਹੈ ਗਾਇਤਰੀ ਬਿਸ਼ਨੋਈ ਜੀ, ਸਰ ਮੈਂ ਉਹਨਾਂ ਨੂੰ ਕਾਲ ਕੀਤੀ ਵੀ ਐਂ ਦੱਸਣ ਬਾਰੇ। ਸਰ ਉਹਨਾਂ ਨੂੰ ਆਲਰੇਡੀ ਪਤਾ ਸੀ ਇਹ ਸਾਰੀ ਗੱਲ।
ਜੀ।
ਜਦੋਂ ਉਸ ਟਾਈਮ ਤੱਕ ਸਰ ਅਸੀਂ ਧਰਨਾ ਵੀ ਨਹੀਂ ਲਾਇਆ।
ਜੀ।
ਧਰਨਾ ਅਸੀਂ ਉੱਨੀ ਤਾਰੀਖ ਨੂੰ ਲਾਇਆ, ਸਤਾਰਾਂ ਤਾਰੀਖ ਦੀ ਗੱਲ ਹੈ ਜਦੋਂ ਮੈਂ ਮੈਡਮ ਨਾਲ ਗੱਲ ਕੀਤੀ।
ਜੀ।
ਉਹ ਸਿੱਧਾ ਸਰ ਮੈਨੂੰ ਬਿਨਾਂ ਕਿਸੇ ਗੱਲ, ਕੋਈ ਮੇਰੀ ਗੱਲ ਸੁਣਨ ਤੋਂ ਪਹਿਲਾਂ ਹੀ ਮੈਨੂੰ ਡਾਂਟਣ ਲੱਗੇ, ਕਹਿੰਦੇ ਕੀ ਗੱਲ ਹੈ, ਕੀ ਮਸਲਾ ਹੈ, ਮਤਲਬ ਉਹਨਾਂ, ਕਿਉਂਕਿ ਸਰ ਰਾਹੁਲ ਸਰ ਨੇ ਉਹਨਾਂ ਤੱਕ ਵੀ ਗੱਲ ਪਹੁੰਚਾ ਦੀ, ਕੋਈ ਐਡਾ ਵੱਡਾ ਮਸਲਾ ਨਹੀਂ ਸੀਗਾ, ਉਹਨਾਂ ਨੇ ਉਹ ਗੱਲ ਪਹਿਲਾਂ ਹੀ ਪਹੁੰਚਾਤੀ, ਕਿਉਂਕਿ ਉਹ ਕਨਸਪੀਰੈਂਸੀ ਕਰ ਰਹੇ ਸੀਗੇ ਵੀ ਹਾਈ ਕਮਾਨ ਤੱਕ ਗੱਲ ਦੱਸਦਾ, ਇਹਦੀ ਕੋਈ ਸੁਣਵਾਈ ਨਾ ਹੋਏ।
ਜੀ। ਜੀ। ਜੀ।
ਫਿਰ ਸਰ ਅਸੀਂ ਦੇਖਿਆ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਪੁਲਿਸ ਵੀ ਸਾਨੂੰ ਨਹੀਂ ਬੁਲਾ ਰਹੀ। ਮੇਰੇ ਹਸਬੈਂਡ ਸਰ ਗਏ, ਹਾਇਰ ਅਥਾਰਟੀਜ਼ ਕੋਲ ਗਏ। ਉਹਨਾਂ ਨੇ ਸਰ ਸਾਨੂੰ ਕੌਨਫੀਡੈਂਸ਼ੀਅਲੀ ਦੱਸਿਆ ਵੀ ਰਾਹੁਲ ਸਰ ਦਾ ਤੇ ਡਾਕਟਰ ਸਾਹਿਬ ਨੇ ਸਾਨੂੰ ਰੋਕਿਆ ਵੀ ਕੋਈ ਵੀ ਤੁਹਾਡੇ ਜਿਹੜੇ ਕੇਸ ਦੇ ਵਿੱਚ ਹੈ, ਕੋਈ ਕਾਰਵਾਈ ਨਹੀਂ ਕਰਨੀ।
ਜੀ।
ਸਰ, ਜਦੋਂ ਸਾਨੂੰ ਇਹ ਚੀਜ਼ ਪਤਾ ਲੱਗੀ, ਕਲੀਅਰ ਹੋ ਗਿਆ, ਅਸੀਂ ਥਾਣੇ ਗਏ। ਉਹਨਾਂ ਨੇ ਸਾਨੂੰ ਟਾਈਮ ਦਵਾਤਾ ਵੀ ਚਲੋ ਟਾਈਮ ਤਾਂ ਮੈਂ ਦਵਾ ਦਿੰਨਾ। ਐਸਐਚਓ ਸਾਹਿਬ ਨੇ ਸਰ ਕੋਈ ਕਾਰਵਾਈ ਨਹੀਂ ਕੀ। ਉਹ ਉਸੇ ਵਕਤ ਚਲੇ ਗਏ ਵੀ ਅਸੀਂ ਤਾਂ ਜਾ- ਮੈਂ ਤਾਂ ਜਾ ਰਿਹਾ ਜੀ, ਆਈਜੀ ਸਾਹਿਬ ਨੇ ਬੁਲਾਇਆ ਵੀ ਤੁਸੀਂ ਉੱਪਰ ਕੁਲਦੀਪ ਸਰ ਹੈ ਜੀ, ਉਹਨਾਂ ਨੂੰ ਮਿਲ ਲਓ, ਏਐਸਆਈ ਸਾਹਿਬ।
ਜੀ।
ਚਾਰ ਘੰਟੇ ਸਰ ਥਾਣੇ ਦੇ ਵਿੱਚ ਸਾਨੂੰ ਖੜਾ ਰੱਖਿਆ ਗਿਆ। ਮੇਰੇ ਨਾਲ ਜਿਹੜੇ ਬੰਦੇ ਗਏ ਸਰ, ਉਹ ਕੋਈ ਪੋਲਿਟਿਕਸ, ਕੋਈ ਪਾਰਟੀ ਦੇ ਨਹੀਂ ਸੀਗੇ, ਆਂਢ ਗੁਆਂਢ ਦੇ ਬੰਦੇ ਗਏ ਸੀ। ਚਾਰ ਘੰਟੇ ਬਜ਼ੁਰਗ ਦੇ ਸੀਗੇ ਸੱਤਰ ਸੱਤਰ ਸਾਲ ਦੇ, ਉਹਨਾਂ ਨੂੰ ਖੜੇ ਰੱਖਿਆ ਸਰ, ਕੋਈ ਚੇਅਰ ਨਹੀਂ ਦਿੱਤੀ ਏਐਸਆਈ ਸਾਹਿਬ ਨੇ। ਅਸੀਂ ਸਰ ਮਜਬੂਰ ਹੋ ਕੇ ਥਾਣੇ ਦੇ ਬਾਹਰ ਜਿਹੜੀ ਪੌੜੀਆਂ, ਸਟੇਅਰਸ ਬਣੀਆਂ, ਉੱਥੇ ਬਹਿ ਗਏ। ਅਸੀਂ ਇਹੀ ਕਿਹਾ ਰੀਡਰ ਸਾਹਿਬ ਨੂੰ ਵੀ ਤੁਸੀਂ ਐਸਐਚਓ ਸਾਹਿਬ ਨੂੰ ਕਾਲ ਕਰਕੇ ਦੱਸ ਦਿਓ ਵੀ ਅਸੀਂ ਇੱਥੇ ਵੇਟ ਕਰ ਰਹੇ ਹਾਂ, ਉਹ ਫ੍ਰੀ ਹੋਣਗੇ ਉਦੋਂ ਆ ਜਾਣਗੇ, ਵੀ ਕਿਉਂਕਿ ਉਹ ਤਾਂ ਸਾਨੂੰ ਸਮਾਂ ਦੁਬਾਰਾ ਦੇਣਾ ਨਹੀਂ ਉਹਨਾਂ ਨੇ, ਵੀ ਅੱਜ ਅਸੀਂ ਆਪਣਾ ਹੱਲ ਕਰਾ ਕੇ ਜਾਣਾ ਹੈ, ਆਪਣੀ ਸੁਣਾਈ ਕਰਵਾ ਕੇ ਜਾਣੀ ਹੈ, ਵੀ ਅਸੀਂ ਇੱਥੇ ਬੈਠੇ ਵੇਟ ਕਰ ਰਹੇ ਹਾਂ।
ਜੀ। ਜੀ।
ਸਰ, ਬਸ ਉਹ ਮੀਡੀਆ ਵਾਲੇ ਭਰਾ ਆਪੇ ਆ ਗਏ, ਉਹਨਾਂ ਨੂੰ ਖਬਰ ਮਿਲ ਗਈ ਵੀ ਥਾਣੇ ਦੇ ਬਾਹਰ ਸਾਡਾ ਮਸਲਾ ਮੀਡੀਆ ਤੇ ਚਲਾ ਗਿਆ ਸਰ।
ਇਹ ਜਿਹੜਾ ਅਸੀਂ ਕੇ ਵੀ ਤੁਹਾਨੂੰ ਐਮਸੀ ਦੇ ਅਹੁਦੇ ਤੋਂ ਕਦੋਂ ਕੱਢਿਆ ਗਿਆ, ਕਿਸ ਤਰੀਕ ਦਾ?
ਸਰ, ਇਹ ਨਾ ਜੀ ਆਪਣਾ ਜਿਹੜਾ ਮੈਂ ਸ- ਵਾਰਡ ਨੰਬਰ ਸਰ ਮੇਰਾ ਇਹ ਚੌਦਾਂ ਹੈ।
ਜੀ।
ਇੱਥੋਂ ਸਰ ਮੈਂ ਸਭ ਤੋਂ ਸਟਰੋਂਗ ਕੈਂਡੀਡੇਟ ਹਾਂ।
ਜੀ।
ਕਿਸੇ ਮਰਜ਼ੀ ਤੋਂ ਤੁਸੀਂ ਪੁੱਛ ਲਿਓ, ਹਰੇਕ ਬੰਦਾ ਕਹੇਗਾ ਸ਼ਵੇਤਾ ਜਿੰਦਲ ਹੈ ਜਿਹਨੇ ਸਭ ਤੋਂ ਵੱਧ ਕੰਮ ਕੀਤਾ ਚੌਦਾਂ ਦੇ ਵਿੱਚ।
ਜੀ।
ਸਰ, ਜਿਹੜਾ ਗੁਰਕਿਰਪਾਲ ਮੈਂ ਨਾਮ ਲਿਖਵਾਇਆ ਸਰ, ਉਹ ਇਹਨਾਂ ਦੇ ਹਰੇਕ ਗਲਤ ਕੰਮ ਹੈ ਡਾਕਟਰ ਸਾਹਿਬ ਦੇ ਸਪੋਰਟ ਕਰਦਾ ਹੈ।
ਜੀ।
ਆਪ ਵੀ ਸਰ ਉਹ ਇਧਰ ਵਾਰਡ ਨੰਬਰ ਚੌਦਾਂ ਦੇ ਵਿੱਚ ਦੋ ਤਿੰਨ ਲੇਡੀਜ਼ ਨੂੰ ਹੱਥ ਪਾ ਚੁੱਕਿਆ ਹੈ ਗੁਰਕਿਰਪਾਲ।
ਜੀ।
ਉਹਨੂੰ ਟਿਕਟ ਮਿਲੀ ਹੈ ਸਰ ਗਲਤ ਕੈਂਡੀਡੇਟ ਨੂੰ, ਕਿਉਂਕਿ ਉਹ ਉਹ ਵੀ ਕਰੈਕਟਰਲੈਸ ਹੈ ਸਰ ਬੰਦਾ। ਹੁਣ ਸਰ ਜਦੋਂ ਮੈਂ ਸਟਰੋਂਗ ਕੈਂਡੀਡੇਟ ਹੂੰ ਸਰ, ਮੈਨੂੰ ਖੁਦ ਡਾਕਟਰ ਸਾਹਿਬ ਨੇ ਬੁਲਾਇਆ ਦਫ਼ਤਰ, ਕਹਿੰਦੇ ਸ਼ਵੇਤਾ ਜੀ, ਤੁਸੀਂ ਤੁਸੀਂ ਤਾਂ ਡਿਪਟੀ ਮੇਅਰ ਦੇ ਦਾਅਵੇਦਾਰ ਹੋ ਜੀ, ਤੁਸੀਂ ਆਪ ਨਹੀਂ ਜਿੱਤਣਾ, ਪੰਜ ਛੇ ਆਪਣੇ ਹੋਰ ਵਾਰਡਾਂ ਨੂੰ ਵੀ ਜਿਤਾਣਾ ਹੈ। ਮੈਂ ਸਰ ਠੀਕ ਹੈ ਜੀ, ਜੋ ਹੁਕਮ ਲੱਗਿਆ।
ਜੀ।
ਫਿਰ ਨੈਕਸਟ ਡੇ ਉਹਨਾਂ ਦੇ ਬੇਟੇ ਦੀ ਕਾਲ ਆਈ, ਉਹਨਾਂ ਨੇ ਆਪਣੀ ਕੋਠੀ ਬੁਲਾਇਆ, ਮੈਂ ਆਪਣੇ ਹਸਬੰਡ ਨਾਲ ਗਈ ਈਵਨਿੰਗ ਸਾਢੇ ਛੇ ਵਜੇ। ਉਹਨਾਂ ਨੇ ਕਿਹਾ ਵੀ ਇੱਦਾਂ ਇੱਦਾਂ ਤੁਹਾਨੂੰ ਚੌਦਾਂ ਤੋਂ ਟਿਕਟ ਨਹੀਂ ਦੇ ਰਹੇ, ਪੱਚੀ ਤੋਂ ਦੇ ਰਹੇ ਹਾਂ, ਤੁਸੀਂ ਤਿਆਰੀ ਕਰ ਲਓ, ਪੰਪਲੇਟ ਛਪਵਾ ਦਿਓ।
ਜੀ।
ਸਰ, ਸਾਰੇ ਪੰਪਲੇਟ ਵਾਲੇ ਗਵਾਹ ਹੈ ਬੰਦੇ ਸਾਰੇ, ਉਹਨਾਂ ਨੇ ਮੈਨੇ ਪਬਲਿਸ਼ ਕਰਵਾ ਲਈ।
ਜੀ।
ਉਸ ਤੋਂ ਬਾਅਦ ਲਾਸਟ ਮੂਮੈਂਟ 'ਤੇ ਇਹਨਾਂ ਨੇ ਮੇਰੀ ਟਿਕਟ ਕੈਂਸਲ ਕਰਾ ਦੀ। ਸਕਰੀਨਿੰਗ ਕਮੇਟੀ ਦੇ ਬੰਦਿਆਂ ਨੇ ਦੱਸਿਆ ਸਰ ਵੀ ਡਾਕਟਰ ਸਾਹਿਬ ਨੇ ਆਪ ਤੁਹਾਡੀ ਟਿਕਟ ਕੈਂਸਲ ਕਰਾਈ ਹੈ, ਕਿਉਂਕਿ ਸਰ ਮੈਂ ਇਹਨਾਂ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜੀ।
ਤੇ ਪਾਰਟੀ ਦੇ ਅਹੁਦੇ ਤੋਂ ਕਦੋਂ ਕੱਢਿਆ ਗਿਆ ਤੁਹਾਨੂੰ?
ਇਹ ਸਰ ਜਿਹੜੀ ਤੇਈ ਤਾਰੀਖ ਨੂੰ ਅਸੀਂ ਡੀਆਈਜੀ ਸਾਹਿਬ ਨੂੰ ਲੈਟਰ ਦਿੱਤੀ ਮਾਰਨਿੰਗ ਤੇ ਆਪਣੇ ਸੀਐਮ ਸਾਹਿਬ ਨੂੰ ਉਹਨਾਂ ਦੇ ਪੋਰਟਲ ਤੇ ਸੈਂਡ ਕੀਤੀ।
ਜੀ। ਜੀ।
ਜਦੋਂ ਸਰ ਮੰਤਰੀ ਸਾਹਿਬ ਨੂੰ ਇਹ ਚੀਜ਼ ਪਤਾ ਲੱਗੀ ਵੀ ਹੈ, ਹੁਣ ਪਹਿਲੇ ਤਾਂ ਅਸੀਂ ਸਿਰਫ ਐਸਐਚਓ ਸਾਹਿਬ ਨੂੰ ਤ੍ਰਿਪੜੀ ਥਾਣੇ ਤੱਕ ਆਪਣੀ ਆਵਾਜ਼ ਦਿੱਤੀ ਸੀ, ਕੰਪਲੇਂਟ ਦਿੱਤੀ ਸੀ।
ਲੋਕਲ ਲੈਵਲ ਤੇ।
ਹੁਣ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਹੁਣ ਹਾਇਰ ਅਥਾਰਟੀਜ਼ ਤੱਕ ਆਪਣੀ ਕੰਪਲੇਂਟ ਰਿਟਨ ਦੇ ਵਿੱਚ ਦੇ ਰਹੀ ਹੈ।
ਜੀ।
ਤੇਈ ਤਾਰੀਖ ਨੂੰ ਹੀ ਰਾਤ ਦੀ ਅੱਠ ਵਜੇ ਸਰ ਸਸਪੈਂਸ਼ਨ ਲੈਟਰ ਮੇਰੇ ਕੋਲ ਆਇਆ। ਮਾਰਨਿੰਗ ਅਸੀਂ ਕੰਪਲੇਂਟ ਦਿੱਤੀ ਹੈ ਜੀ।
ਸਰ, ਮੈਂ ਕਲੀਅਰ ਕਰਨਾ ਚਾਹੁੰਦੀ ਹਾਂ ਸਰ, ਮੈਂ ਕੋਈ ਅਹੁਦਾ ਮੰਗਿਆ ਨਹੀਂ ਤੇ ਮੈਂ ਸਪੈਸ਼ਲੀ ਨਾ ਕੀਤੀ ਸੀ ਵੀ ਮੈਂ ਜ਼ਿਲ੍ਹਾ ਪ੍ਰਧਾਨਗੀ ਪਟਿਆਲਾ ਦਿਹਾਤੀ ਦੀ ਨਹੀਂ ਲੈਣੀ। ਚੌਦਾਂ ਪਿੰਡਾਂ ਦਾ ਸਰ ਮੈਨੂੰ ਲੀਡਰ ਲਾਇਆ ਸੀ ਇੱਥੇ। ਉੱਥੇ ਵੀ ਮੈਂ ਦਿੱਲੀ ਟੀਮ ਵਾਲਿਆਂ ਨੂੰ ਮਨਾ ਕੀਤਾ ਸੀ ਜੀ ਮੈਂ ਪਟਿਆਲਾ ਦਿਹਾਤੀ ਦੇ ਵਿੱਚ ਕੰਮ ਨਹੀਂ ਕਰਨਾ, ਮੇਰੀ ਬੇਨਤੀ ਹੈ। ਬਾਕੀ ਆਮ ਆਦਮੀ ਪਾਰਟੀ ਮੈਨੂੰ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਡਿਊਟੀ ਦੇ, ਮੈਂ ਕਰਾਂਗੀ ਜੀ।
ਸੀਐਮ ਸਾਹਿਬ ਦੇ ਪੋਰਟਲ ਤੇ ਜਿਹੜੀ ਤੁਸੀਂ ਪ- ਉਹ ਪਾਈ ਹੋਈ ਆ ਆਪਣੀ ਕੰਪਲੇਂਟ, ਉਹਦੇ 'ਚ ਕੋਈ ਰਿਪਲਾਈ ਆਇਆ ਹੋਵੇ?
ਸਰ, ਉਹ ਉਹਨਾਂ ਨੇ ਜੀ ਮਾਰਕ ਕਰਕੇ ਨੀਚੇ ਸੈਂਡ ਕਰਤੀ ਜੀ ਆਪਣੀ
ਉਹਦੇ 'ਚ ਸੀਐਮ ਸਾਹਿਬ ਨਾਲ ਕੋਈ ਊਂ ਕਿਸੇ ਹੋਰ ਵੱਡੇ ਮੰਤਰੀ ਨਾਲ ਪੰਜਾਬ ਦੇ ਨਾਲ ਗੱਲਬਾਤ ਹੋਈ ਹੋਵੇ ਇਸ ਮਸਲੇ ਤੇ ਵੀ ਤੁਹਾਡੇ ਜਿਹੜੇ ਐਮਐਲਏ ਨੇ ਪਟਿਆਲਾ ਦਿਹਾਤੀ ਦੇ ਐਂ ਕਰ ਰਹੇ ਨੇ, ਕੋਈ ਗੱਲਬਾਤ ਕਿਸੇ ਨਾਲ ਵੀ?
ਨਹੀਂ ਨਹੀਂ ਸਰ, ਕੋਈ ਗੱਲ ਨਹੀਂ ਹੋਈ ਜੀ। ਸਰ, ਮੈਂ ਆਪਣੇ ਬਿਲਕੁਲ ਸਰ, ਮੈਂ ਕੇਜਰੀਵਾਲ ਜੀ ਨੂੰ ਮੇਲ ਕੀਤੀ ਜੀ ਆਪਣੀ, ਦੋ ਤਿੰਨ ਵਾਰ ਮੇਰੇ ਹਸਬੰਡ ਕੀ ਆਈਡੀ ਸੇ ਮੇਲ ਕੀਤੀ।
ਕੋਸ਼ਿਸ਼ ਕੀਤੀ ਤੁਸੀਂ ਆਪਦੇ
ਅਸੀਂ ਟਾਈਮ ਲਿਆ, ਮੰਗਿਆ। ਮੈਨੂੰ ਇਹ ਸੀਗਾ ਅਪਾਇੰਟਮੈਂਟ ਮਿਲ ਜੇ, ਉਸ ਤੋਂ ਬਾਅਦ ਮੈਂ ਮੰਤਰੀ ਸਾਹਿਬ ਦਾ ਸਾਰਾ ਕੁਝ ਦੱਸ ਕੇ ਆਉਂਗੀ, ਕਿਉਂਕਿ ਉਹ ਸਾਡੇ ਸੁਪਰੀਮੋ ਹੈ ਜੀ।
ਜੀ।
ਉਸ ਤੋਂ ਬਿਨਾਂ ਸਰ ਨੀਚੇ ਤੱਕ ਕਿਤੇ ਵੀ ਸੁਣਵਾਈ ਨਹੀਂ। ਅਗਰ ਮੈਂ ਦੱਸਾਂਗੀ ਵੀ ਸਰ, ਕੋਈ ਕੁਝ ਕਰ ਨਹੀਂ ਸਕਦਾ, ਕਿਉਂਕਿ ਮੰਤਰੀ ਦੇ ਖਿਲਾਫ ਸਰ ਕੋਈ ਨਹੀਂ ਜਾ ਸਕਦਾ।
ਹੁਣ ਜਿਹੜੀ ਤੁਹਾਡੀ ਕੰਪਲੇਂਟ ਹੋਈ ਆ, ਕੰਪਲੇਂਟ ਦੇ ਵਿੱਚ ਹੁਣ ਤੱਕ ਦੀ ਕੀ ਅੱਗੇ ਕਾਰਵਾਈ ਹੋਈ ਹੋਈ ਆ?
ਸਰ, ਆਪਾਂ ਜਿਹੜੀ ਹੁਣ ਕੰਪਲੇਂਟ ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਕੋਈ ਕਾਰਵਾਈ ਨਹੀਂ ਹੋਈ ਹਾਲੇ ਤੱਕ। ਇਸੇ ਲਈ ਸਰ ਮੈਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖਟਖਟਾਇਆ ਹੈ, ਕਿਉਂਕਿ ਆਪਾਂ ਇਹ ਪੜ੍ਹਦੇ ਆਏ ਹਾਂ ਜੀ, ਅਦਾਲਤ ਦੀ ਨਿਗਾਹ ਦੇ ਵਿੱਚ ਹਰੇਕ ਬੰਦਾ ਸਮਾਨ ਹੈ ਚਾਹੇ ਉਹ ਸਟਰੋਂਗ ਹੋ ਚਾਹੇ ਵੀਕ ਹੋ।
ਜੀ,
ਸਰ, ਹੁਣ ਮੈਂ ਆਪਣੇ ਸਬੂਤ ਸਾਰੇ ਦੇਤੇ ਜੀ। ਮਾਨਯੋਗ ਅਦਾਲਤ ਨੇ ਜਿਸ ਦਿਨ ਅਸੀਂ ਆਪਣਾ ਦਿੱਤੀ ਹੈ ਕੰਪਲੇਂਟ, ਦੋ ਦਿਨ ਦੇ ਅੰਦਰ ਅੰਦਰ ਨੋਟਿਸ ਕੱਢਤਾ ਜੀ। ਸਾਨੂੰ ਪੂਰੀ ਉਮੀਦ ਹੈ ਸਾਨੂੰ ਇਨਸਾਫ ਮਿਲੇਗਾ। ਜੇ ਸਾਨੂੰ ਇੱਥੇ ਇਨਸਾਫ ਨਹੀਂ ਮਿਲਦਾ ਸਰ, ਮੈਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਊਂਗੀ ਜੀ, ਮੈਂ ਇਨਸਾਫ ਲਵਾਂਗੀ, ਕਿਉਂਕਿ ਅਸੀਂ ਸਰ ਇਹ ਹੱਕ ਸੱਚ ਦੀ ਲੜਾਈ ਹੈ। ਇੱਕ ਮਹਿਲਾ ਜਿਹੜੀ ਇੱਕ ਕੰਮ ਕਰ ਰਹੀ ਹੈ ਪਾਰਟੀ ਪਿੱਛੇ ਦਿਨ ਰਾਤ। ਸਰ, ਮੈਂ ਪਰਸਨਲ ਹੀਅਰਿੰਗ ਵੀ ਮੰਗੀ ਹੈ। ਪੰਜਾਬ ਪ੍ਰਧਾਨ ਮਹਿਲਾ ਵਿੰਗ ਨੂੰ ਮੈਂ ਸਪੈਸ਼ਲੀ ਰਿਟਨ ਦੇ ਵਿੱਚ ਦਿੱਤਾ ਵੀ ਮੈਨੂੰ ਪਰਸਨਲ ਹੀਅਰਿੰਗ ਦਿੱਤੀ ਜਾਵੇ। ਬਟ ਸਰ, ਇੱਕ ਪਾਰਟੀ ਦਾ ਮੁਲਾਜ਼ਮ, ਵਲੰਟੀਅਰ ਜਿਹੜਾ ਵੀਹ ਵੀਹ ਘੰਟੇ ਕੰਮ ਕਰ ਰਿਹਾ ਪਾਰਟੀ ਪਿੱਛੇ, ਕੋਈ ਇਲੈਕਸ਼ਨ ਸਰ ਮੈਂ ਨਹੀਂ ਛੱਡੀ। ਵਿਧਾਨ ਸਭਾ ਇਲੈਕਸ਼ਨ, ਉਸ ਤੋਂ ਬਾਅਦ ਸੰਗਰੂਰ ਇਲੈਕਸ਼ਨ ਐਮਪੀ ਦੀ ਗੁਰਮੇਲ ਘਰਾਚੋਂ ਜੀ ਦੀ, ਉਸ ਤੋਂ ਬਾਅਦ ਜਲੰਧਰ ਸੁਸ਼ੀਲ ਰਿੰਕੂ ਜੀ ਦੀ ਇਲੈਕਸ਼ਨ, ਉਸ ਤੋਂ ਹਰ election sir, Ludhiana election, Jalandhar election, Barnala election, Delhi election, ਕੋਈ ਵੀ ਐਸੀ ਇਲੈਕਸ਼ਨ ਨਹੀਂ ਹੈ ਜਿਹਦੇ ਵਿੱਚ ਮੈਂ ਡਿਊਟੀ ਨਾ ਦਿੱਤੀ ਹੋਵੇ। ਸਰ, ਇੱਕ ਵਲੰਟੀਅਰ ਜਿਹੜਾ ਵੀਹ ਘੰਟੇ ਕੰਮ ਕਰ ਰਿਹਾ, ਉਹਨੂੰ ਦਸ ਮਿੰਟ ਦੀ ਹੀਅਰਿੰਗ ਨਹੀਂ ਦਿੱਤੀ ਜਾ ਸਕਦੀ ਸਰ ਪਰਸਨਲ? ਕਿਤੇ ਵੀ ਸਰ ਕੋਈ ਸੁਣਵਾਈ ਨਹੀਂ ਹੈ ਜੀ। ਰਹੀ ਸਰ ਗੱਲ ਮੇਰੀ ਪਾਰਟੀ ਦੇ ਅਹੁਦੇ ਦੀ, ਮੈਂ ਇਹ ਲੈਣਾ ਨਹੀਂ ਚਾਹੁੰਦੀ ਸੀ, ਕਿਉਂਕਿ ਸਰ ਮੈਨੂੰ ਮਹਿਸੂਸ ਹੋ ਰਿਹਾ ਸੀ ਵੀ ਇਹ ਕਿਤੇ ਮੈਨੂੰ ਦੁਬਾਰਾ ਤੇ ਤੋਂ ਆਪਣੇ ਟਾਰਗੇਟ ਦੇ ਵਿੱਚ ਲੈ ਰਹੇ।
ਤੇ ਹੁਣ ਤੁਹਾਨੂੰ ਲੱਗਦਾ ਹੈ ਵੀ ਤੁਸੀਂ ਅਦਾਲਤ ਦਾ ਦਰਵਾਜ਼ਾ ਜਦੋਂ ਖੜਕਾਉਂਦੇ ਹੋ, ਅਦਾਲਤ ਵੱਲੋਂ ਵੀ ਉਹਨਾਂ ਨੂੰ ਪੇਸ਼ ਹੋਣ ਦੇ ਹੁਕਮ ਕੀਤੇ ਗਏ ਨੇ ਆਪਦੇ ਵਕੀਲ ਦੇ ਨਾਲ, ਹਨਾ?
ਜੀ।
ਤੇ ਕੀ ਲੱਗਦਾ ਵੀ ਇੱਥੇ ਇਨਸਾਫ ਹੋਊਗਾ? ਕਿਉਂਕਿ ਆਪਾਂ ਇਹ ਕਹਿੰਦੇ ਆ ਵੀ ਪਾਵਰਫੁਲ ਬੰਦੇ ਨੇ, ਉਹਦੇ 'ਚ ਇਨਸਾਫ ਦੀ ਕੋਈ ਉਮੀਦ ਹੈ ਵੀ ਹੋ ਜੂ?
ਦੇਖੋ ਸਰ, ਆਪਣੀ ਜਿਹੜੀ ਸੈਸ਼ਨ ਕੋਰਟ ਰੋਪੜ ਦੀ ਹੈ, ਮਾਨਯੋਗ ਕੋਰਟ ਨੇ ਆਪਣੇ ਮੰਤਰੀ ਸਾਹਿਬ ਨੂੰ ਤਿੰਨ ਸਾਲ ਦੀ ਸਜ਼ਾ ਦਿੱਤੀ ਸੀ ਪਹਿਲੇ ਜਿਹੜਾ ਇਨ- ਇਹਨਾਂ ਦਾ ਕੇਸ ਚੱਲਿਆ।
ਕਿਉਂਕਿ ਹੁਣ ਇੱਕ ਮੰਤਰੀ ਸਾਹਿਬ ਹੈ, ਇਹਨਾਂ ਦੀ ਛਵੀ ਕੋਈ ਸਾਫ਼ ਸੁਥਰੀ ਨਹੀਂ ਹੈ। ਮੈਂ ਖੁਦ ਹੀ ਇਹ ਕੇਜਰੀਵਾਲ ਜੀ ਨੂੰ ਕਹਿਣਾ ਚਾਹੂੰਗੀ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਮੰਤਰੀ ਸੇ ਇਹਨਾਂ ਨੂੰ ਐਮਐਲਏ, ਪਹਿਲੇ ਐਮਐਲਏ ਦੀ ਟਿਕਟ ਦਿੱਤੀ, ਉਸ ਤੋਂ ਬਾਅਦ ਇਹਨਾਂ ਨੂੰ ਸਿਹਤ ਮੰਤਰੀ, ਇੰਨੀ ਜ਼ਿੰਮੇਵਾਰੀ ਵਾਲੀ ਪੋਸਟ ਦਿੱਤੀ, ਜੋ ਇੱਕ ਗਲਤ ਉਹਨਾਂ ਦਾ ਡਿਸੀਜਨ ਰਿਹਾ, ਕਿਉਂਕਿ ਜਿਸ ਬੰਦੇ ਤੇ ਸਰ ਆਲਰੇਡੀ ਕੇਸ ਚੱਲ ਰਿਹਾ, ਇਹਨਾਂ ਨੇ ਸਟੇ ਲਿੱਤੀ ਹੈ।
ਜੀ ਜੀ।
ਮਾਨਯੋਗ ਰੋਪੜ ਦੀ ਹਾਈ ਕੋਰਟ ਨੇ ਇਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਮੰਤਰੀ ਸਾਹਿਬ ਨੂੰ, ਇਹਨਾਂ ਦੀ ਵਾਈਫ ਨੂੰ, ਬੇਟੇ ਨੂੰ ਦਿੱਤੀ ਹੋਈ ਹੈ।
ਕਿਸ ਮਾਮਲੇ 'ਚ?
ਇਹ ਸਰ ਇਹਨਾਂ ਨੇ ਆਪਣੀ ਜਿਹੜੀ ਕੋਠੀ ਹੈ ਉਹ ਦੱਬੀ ਹੋਈ ਹੈ ਖੁਦ ਆਪਣੇ ਪਰਿਵਾਰ ਦੀ, ਜਿਹੜੇ ਇਹਨਾਂ ਨੇ ਆਪਣੀ ਸਾਲੀ ਨੂੰ ਸਭ ਦੀ ਕੁੱਟਮਾਰ ਕੀਤੀ ਹੈ ਸਰ।
ਜੀ
ਪਹਿਲਾਂ ਵੀ ਇਹਨਾਂ ਦੇ ਖਿਲਾਫ ਇੱਕ ਮਹਿਲਾ ਨੂੰ ਕੁੱਟਣ ਦਾ ਹੀ ਆਰੋਪ ਹੈ, ਆਪਣੀ ਸਾਲੂ ਨੂੰ ਕੁੱਟਿਆ, ਆਪਣੇ ਸਾਲੇ ਨੂੰ ਕੁੱਟਿਆ ਜੀ।
ਜੀ।
ਇਸ ਤਰ੍ਹਾਂ ਦੇ ਆਰੋਪ ਲੱਗੇ ਸੀ। ਇਹਨਾਂ ਨੇ ਚਲੋ ਸਟੇ ਲੈ ਲਈ ਸੀ, ਬਟ ਸਰ ਇਹਨਾਂ ਦੇ ਤਾਂ ਇਲਜ਼ਾਮ ਹੈ ਜੀ, ਪਹਿਲੇ ਵੀ ਸਜ਼ਾ ਹੋਈ ਹੈ ਇਹਨਾਂ ਨੂੰ।
ਆਮ ਆਦਮੀ ਪਾਰਟੀ 'ਚ ਲਾਇਲਪੁਰ ਉਹਨਾਂ ਨੇ, ਮਨਜਿੰਦਰ ਸਿੰਘ ਲਾਇਲਪੁਰ ਉਹਨਾਂ ਤੇ ਵੀ ਇਸੇ ਮਾਮਲੇ ਤੇ ਬਾਰਾਂ ਸਾਲ ਤੋਂ ਕੇਸ ਚੱਲ ਹੀ ਰਿਹਾ ਸੀਗਾ ਤੇ ਉਹਨਾਂ ਨੂੰ ਵੀ ਪਾਰਟੀ ਦੇ ਵਿੱਚ ਲਿਆ ਜਾਂਦਾ, ਆਮ ਆਦਮੀ ਪਾਰਟੀ ਚੋਂ ਜਿੱਤਦੇ ਨੇ, ਐਮਐਲਏ ਬਣਦੇ ਨੇ। ਹੁਣ ਚਾਰ ਸਾਲ ਦੀ ਸਜ਼ਾ ਹਾਈ ਕੋਰਟ ਵੱਲੋਂ ਮਤਲਬ ਉਹਨਾਂ ਨੂੰ ਸੁਣਾਈ ਜਾਂਦੀ ਹੈ, ਜਿਹਦੇ 'ਚ ਉਹ ਸਜ਼ਾ ਇੱਕ ਵਾਰੀ ਮਿਲਦੀ ਆ ਉਹਨਾਂ ਨੂੰ ਐਮਐਲਏ ਦੇ ਅਹੁਦੇ ਤੋਂ ਵੀ ਲਾਹਿਆ ਜਾਂਦਾ। ਮਤਲਬ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਰੱਖਣਾ ਕਿੰਨਾ ਕੁ ਸਹੀ ਲੱਗਦਾ ਤੁਹਾਨੂੰ? ਲੱਗਦਾ ਵੀ ਇਹ ਇਹ ਪਾਰਟੀ ਵੀ ਸਹੀ ਹੈ ਪ੍ਰੋਪਰ ਤੌਰ ਤੇ?
ਸਰ ਦੇਖੋ, ਮਹਿਲਾਵਾਂ ਦੀ ਸੇਫਟੀ ਦਾ ਇਸ਼ੂ ਹੈ ਸਰ, ਕਿਉਂਕਿ ਡਾਕਟਰ ਸਾਹਿਬ ਦਾ ਪੰਚਾਇਤ ਭਵਨ ਹੈ ਸਰ। ਅਗਰ ਕਾਲ ਰਿਕਾਰਡਿੰਗ, ਸੀਸੀਟੀਵੀ ਫੁਟੇਜ ਨਿਕਲਾਇਆ ਜਾਵੇ ਸਰ, ਮੈਂ ਤਾਂ ਹਰੇਕ ਭੈਣਾਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਪਟਿਆਲਾ ਭਵਨ ਬਿਲਕੁਲ ਨਾ ਜਾਓ ਸਰ, ਉਹ ਉੱਥੇ ਹਰੇਕ ਗਲਤ ਕੰਮ ਹੁੰਦੇ ਆ ਜੀ।
ਜੀ।
ਉਹ ਕੋਈ ਲੇਡੀਜ਼ ਵਾਸਤੇ ਸੇਫ ਨਹੀਂ ਹੈ ਪਟਿਆਲਾ ਭਵਨ, ਮੰਤਰੀ ਸਾਹਿਬ ਦਾ ਦਫ਼ਤਰ।
ਜੇਕਰ ਅਸੀਂ ਗੱਲ ਕਰੀਏ, ਜਿਵੇਂ ਤੁਸੀਂ ਤਾਂ ਚਲੋ ਫਿਰ ਵੀ ਇੱਕ ਅਹੁਦੇ ਤੇ ਸੀ, ਹੋਰ ਵਰਕਰ ਵੀ ਉੱਥੇ ਕੰਮ ਕਰਦੇ ਹੋਣਗੇ, ਲੇਡੀਜ਼ ਨਾ, ਫੀਮੇਲ ਵਰਕਰਸ। ਤੁਹਾਨੂੰ ਇੰਨੀ ਦੇਰ ਹੋ ਗਈ ਇਸ ਡਰ ਦੇ ਵਿੱਚੋਂ ਆਪਣੀ ਗੱਲ ਬਾਹਰ ਲਿਆਉਣ ਦੇ ਲਈ, ਹੋਰ ਬਹੁਤੇ ਵਰਕਰ ਹੋਣਗੇ ਜਿਹੜੇ ਹਜੇ ਡਰੇ ਹੋਣਗੇ, ਇਹ ਗੱਲ ਹੋ ਸਕਦਾ?
ਬਿਲਕੁਲ ਸਰ, ਬਿਲਕੁਲ, ਬਹੁਤ ਮਹਿਲਾਵਾਂ ਹੋਣਗੀਆਂ ਸਰ। ਕਈ ਸਾਡੇ ਭਰਾ ਹੈ ਜਿਹੜੇ ਸਰਪੰਚ ਹੈ, ਐਮਸੀ ਹੈ ਸਰ, ਉਹਨਾਂ ਦੀ ਵਾਈਫ ਦਾ ਨਾਮ ਮੈਂ ਬਲਾਕ ਪ੍ਰਧਾਨਗੀ ਦੇ ਵਿੱਚ ਪਾਇਆ ਸੀ। ਉਹਨਾਂ ਦਾ ਮੈਨੂੰ ਕਾਲ ਆਇਆ ਵੀ ਮੈਡਮ, ਪੰਚਾਇਤ ਭਵਨ ਦਾ ਹਾਲ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਵੀ ਮੈਂ ਆਪਣੀ ਵਾਈਫ ਨੂੰ ਰਾਹੁਲ ਦੇ ਦਫ਼ਤਰ, ਰਾਹੁਲ ਕੋਲ ਬਿਲਕੁਲ ਵੀ ਨਹੀਂ ਭੇਜਾਂਗਾ।
ਜੀ ਜੀ
ਕਹਿੰਦਾ ਤੁਸੀਂ ਆਪਣੇ ਘਰੇ ਬੁਲਾਓ, ਕੋਈ ਮੀਟਿੰਗ ਹੁੰਦੀ ਹੈ, ਕੋਈ ਲਿਸਟ ਦਾ ਕੰਮ ਹੈ, ਤੁਸੀਂ ਬਤਾਓ, ਮੇਰੀ ਵਾਈਫ ਕਰੇਗੀ ਜਿਹੜੀ ਵੀ ਉਹਦੀ ਡਿਊਟੀ ਬਣਦੀ ਹੈ, ਬਟ ਉਹ ਪੰਚਾਇਤ ਭਵਨ ਦੇ ਵਿੱਚ ਨਹੀਂ ਜਾਏਗੀ। ਸਰ ਉਹ ਜੈਂਟਸ ਨੂੰ ਸਾਰਾ ਪਤਾ ਹੈ ਜਿਹੜੇ ਆਂਦੇ ਜਾਂਦੇ ਆ ਜੀ, ਜਿਨ੍ਹਾਂ ਦਾ ਅਹੁਦਾ ਹੈ, ਉਹ ਆਪਣੀ ਵਾਈਫ ਲਈ ਪੰਚਾਇਤ ਭਵਨ ਬਿਲਕੁਲ ਸੇਫ ਨਹੀਂ ਮੰਨਦੇ ਸਰ। ਇੱਥੇ ਦੇਖੋ ਜੀ, ਮੈਨੂੰ ਮਜਬੂਰ ਕਰਿਆ ਗਿਆ, ਮੈਨੂੰ ਧਮਕੀਆਂ ਦਿੱਤੀ ਗਈ, ਫਿਰ ਮੈਂ ਡਿਸਕਨੈਕਟ ਹੋ ਗਈ। ਹੁਣ ਦੁਬਾਰਾ ਤੋਂ ਮੈਨੂੰ ਜ਼ਬਰਦਸਤੀ ਜ਼ਿਲ੍ਹਾ ਪ੍ਰਧਾਨਗੀ ਦੇ ਕੇ ਮੈਨੂੰ ਦੁਬਾਰਾ ਤੋਂ ਇੱਥੇ ਲਿਆਇਆ ਗਿਆ।
ਜੀ
ਸੋਚੀ ਸਮਝੀ ਸਾਜ਼ਿਸ਼ ਹੈ ਸਰ।
ਜੀ
ਹੁਣ ਫਿਰ ਸਰ ਦੁਬਾਰਾ ਤੋਂ ਜਿਹੜਾ ਇਹਨਾਂ ਨੇ ਕਿਹਾ ਸੀ ਵੀ ਤੁਹਾਡੇ ਝੂਠੇ ਪਰਚੇ ਕਰਾਂਗੇ, ਹੁਣ ਮੋਬਾਈਲ ਵਾਲੇ ਕੇ ਨਾਲ ਮਿਲ ਕੇ ਕਨਸਪੀਰੈਂਸੀ ਕੀਤੀ ਗਈ। ਉਹੀ ਲੈਟਰ ਹੈ ਸਰ, ਲੈਟਰ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਵੀ ਹਾਂਜੀ ਇਹਨਾਂ ਦੇ ਖਿਲਾਫ ਪਰਚਾ ਕਰੋ। ਸਰ ਮੇਰੇ ਖਿਲਾਫ ਕਿਸ ਚੀਜ਼ ਦਾ ਪਰਚਾ ਜੀ? ਮੇਰੇ ਨਾਲ ਹੀ ਧੱਕਾ ਹੋਇਆ, ਮੇਰੇ ਖਿਲਾਫ ਹੀ ਪਰਚਾ।
ਜਿਹੜੀ ਪਾਰਟੀ ਨੇ ਮੈਨੂੰ ਡਿਫੇਮ ਕਰਨ ਲਈ ਇੱਕ letter, suspension letter sir media ਤੇ ਚਲਾਈ ਹੈ ਸਰ, ਮੈਂ ਉਹ ਉਹਦਾ ਜਵਾਬ ਮੰਗਿਆ ਜੀ ਹਾਈ ਕੋਰਟ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ, ਵੀ ਇਹ ਦੱਸੋ ਮੈंने ਕਿੱਥੇ ਉਹਨੂੰ ਥ੍ਰੈਟਨ ਕੀਤਾ, ਕੋਈ ਸਬੂਤ ਤਾਂ ਹੋਏਗਾ ਮੇਰੇ ਕੋਲ ਸਰ।
ਜੀ।
ਇੰਨੇ ਸਬੂਤ ਹੈ ਜੀ ਇਹਨਾਂ ਦੇ ਖਿਲਾਫ।
ਜੀ।
ਮੇਰਾ ਸਰ, ਮੈਂ ਹੁਣ ਵੀਹ ਸਾਲ ਹੋ ਗਏ ਸਰ ਪਟਿਆਲੇ ਰਹਿੰਦੇ ਹੋਏ ਮੈਨੂੰ। ਸਰ, ਮੈਂ ਖੁਦ ਇੱਕ ਰਿਸਪੈਕਟੇਬਲ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਜੀ। ਮੇਰੇ father gazetted officer, superintending engineer irrigation department ਦੇ ਵਿੱਚ ਰਹੇ ਹੈ ਤੇ ਸਰ ਮੇਰਾ ਪਰਿਵਾਰ ਫਿਰੋਜ਼ਪੁਰ ਕੈਂਟ ਦੇ ਵਿੱਚ ਉਹਨਾਂ ਨੇ ਕਈ ਏਕੜ ਦੇ ਵਿੱਚ ਵਰਿੱਧ ਆਸ਼ਰਮ ਬਣਾਇਆ ਬਜ਼ੁਰਗਾਂ ਵਾਸਤੇ ਤੇ ਮੇਰੇ ਦਾਦਾ ਜੀ ਦੇ ਨਾਮ ਤੇ sir charitable eye care hospital ਬਣਾਇਆ।
ਜੀ।
ਸਰ, ਅਸੀਂ ਇੱਕ ਸਮਾਜ ਸੇਵੀ, ਮੈਂ ਵੀ ਉੱਥੋਂ ਹੀ ਮੈਨੂੰ ਮੋਟੀਵੇਸ਼ਨ ਮਿਲੀ ਹੈ ਆਪਣੇ ਪਰਿਵਾਰ ਵੱਲੋਂ ਤੇ ਮੈਂ ਇੱਕ ਆਪਣੀ ਸਮਾਜ ਸੇਵਾ ਦੀ ਭਾਵਨਾ ਲੈ ਕੇ ਪਾਰਟੀ ਨਾਲ ਜੁੜੀ ਸੀ ਵੀ ਇੱਕ ਪਾਰਟੀ, ਸਾਡੇ ਸੁਪਰੀਮੋ ਕੇਜਰੀਵਾਲ ਜੀ ਪੜ੍ਹੇ ਲਿਖੇ ਇਨਸਾਨ ਹੈ, ਸ਼ਾਇਦ ਉਹ ਪੰਜਾਬ ਦੇ ਵਿੱਚ ਵੀ ਇੱਕ ਕੋਈ ਕ੍ਰਾਂਤੀ ਲਾਏਂਗੇ, ਕੋਈ ਸੁਧਾਰ ਲਾਏਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਏਂਗੇ। ਇਸ ਲਈ ਸਰ ਮੈਂ ਜੁੜੀ ਸੀ ਇਸ ਸੋਚ ਨਾਲ। ਇਸ ਲਈ ਸਰ ਜਦੋਂ ਮੈਨੂੰ ਇਹ ਸਾਰਾ ਮੰਤਰੀ ਸਾਹਿਬ ਦਾ ਪਤਾ ਲੱਗਿਆ, ਫਿਰ ਸਰ ਮੈਂ ਡਿਸਕਨੈਕਟ ਹੋ ਕੇ ਪਾਰਟੀ ਦੀ ਆਪਣੇ ਸੇਵਾ ਦੇ ਵਿੱਚ ਰਹੀ ਸਰ, ਵੀ ਪਾਰਟੀ ਸਾਡੀ ਕੰਮ ਕਰ ਰਹੀ ਹੈ। ਸੀਐਮ ਸਾਹਿਬ ਤੇ ਸਰ ਸਾਨੂੰ ਬਹੁਤ ਮਾਣ ਰਿਹਾ, ਉਹਨਾਂ ਦਾ ਪੈਨ ਜਿਹੜਾ ਚੱਲਿਆ ਸਰ ਪੰਜਾਬ ਦੇ ਹੱਕਾਂ ਵਾਸਤੇ ਚੱਲਿਆ।
ਜੀ। ਤੇ ਅੱਜ ਤੁਹਾਨੂੰ ਲੱਗਦਾ ਵੀ ਤੁਹਾਡੇ ਹੱਕ ਲਈ ਉਹ ਹਰਾ ਪੈਨ ਚੱਲੂਗਾ?
ਸਰ ਹੁਣ ਨਹੀਂ ਸਰ, ਮੈਨੂੰ ਨਹੀਂ ਲੱਗਦਾ, ਕਿਉਂਕਿ ਸਰ ਹੁਣ ਜਿਹੜਾ ਪੰਜਾਬ ਦੇ ਅੰਦਰ ਹੈ ਨਾ ਸਰ, ਸੀਐਮ ਸਾਹਿਬ ਦੀ ਬਿਲਕੁਲ ਨਹੀਂ ਚੱਲ ਰਹੀ ਜੀ। ਹੁਣ ਸਰ ਪੰਜਾਬ ਦੇ ਉੱਪਰ ਜਿਹੜਾ ਰਾਜ ਹੈ ਦਿੱਲੀ ਦਿੱਲੀ ਸਰਕਾਰ ਦਾ, ਕਿਉਂਕਿ ਉਹ ਉੱਥੇ ਹਾਰ ਕੇ ਸਰ ਇੱਥੇ ਆ ਗਏ ਹੈ ਜੀ।
ਜੀ।
ਔਰ ਕੋਈ ਵੀ ਸਰ ਸੁਣਵਾਈ ਨਹੀਂ ਹੋ ਰਹੀ, ਕੋਈ ਪਾਰਟੀ ਵਲੰਟੀਅਰਸ ਦਾ ਮੁੱਲ ਨਹੀਂ ਪੈ ਰਿਹਾ ਸਰ। ਇਹ ਸਾਨੂੰ ਕਹਿ ਰਹੇ ਵੀ ਅਸੀਂ ਅਹੁਦਾ ਲੈ ਲਿਆ। ਸਰ, ਮੈਂ ਇਹਨਾਂ ਨੂੰ ਇੱਕ ਜਵਾਬ, ਇੱਕ ਸਵਾਲ ਕਰਦੀ ਹਾਂ ਜੀ, ਅਸੀਂ ਲੱਖਾਂ ਰੁਪਇਆ ਲਾਇਆ ਪਾਰਟੀ ਪਿੱਛੇ, ਇਹਨਾਂ ਨੇ ਸਾਨੂੰ ਕੀ ਦਿੱਤਾ ਸਰ? ਸਾਡੀ ਮਿਹਨਤ ਹੈ ਸਰਕਾਰ ਬਣਾਉਣ ਦੇ ਵਿੱਚ, ਅਸੀਂ ਧੁੱਪੇ ਫਿਰੇ ਹਾਂ, ਅਸੀਂ ਆਪਣੇ ਪਰਿਵਾਰ ਰੋਲੇ ਸਰ। ਇੱਕ ਲੇਡੀਜ਼ ਦੇ ਵਾਸ ਲਈ ਬਹੁਤ ਔਖਾ ਆਪਣੇ ਪਰਿਵਾਰ ਨੂੰ ਛੱਡ ਕੇ ਜਾਣਾ ਸੀ। ਸਵੇਰੇ ਰੋਟੀ ਬਣਾ ਕੇ ਜਾਣੀ ਸਰ, ਰਾਤ ਤੱਕ ਬੱਚਿਆਂ ਨੇ ਉਹੀ ਰੋਟੀ ਖਾਣੀ ਸਰ, ਬਹੁਤ ਔਖਾ ਹੈ ਸਰ। ਅਸੀਂ ਛੱਡ ਕੇ ਗਏ ਆ ਸਰ, ਇਹ ਅਹੁਦੇ ਲੈ ਕੇ ਸਟੇਟ ਆਬਜ਼ਰਵਰ ਜਿਵੇਂ ਇੱਕ ਮੈਡਮ ਰੱਖੀ ਹੈ ਇਹਨਾਂ ਨੇ, ਗਾਇਤਰੀ ਬਿਸ਼ਨੋਈ ਜੀ, ਕੀ ਦੇਣ ਹੈ ਸਰ ਉਹਨਾਂ ਨੂੰ ਪਾਰਟੀ ਬਣਾਉਣ ਦੇ ਵਿੱਚ?
ਜੀ।
ਉਹਨਾਂ ਦੀ ਕੀ ਦੇਣ ਹੈ? ਕੀ ਉਹ ਪੰਜਾਬ ਬਾਰੇ ਜਾਣਦੇ ਹੈ ਜੀ? ਅੱਜ ਉਹ ਅਹੁਦੇ ਲੈ ਕੇ ਸਾਨੂੰ ਡਾਂਟ ਰਹੇ ਹੈ। ਜਿਹੜੀ ਲੇਡੀਜ਼ ਡੋਰ ਟੂ ਡੋਰ ਕਰ ਰਹੀ ਹੈ, ਧੁੱਪੇ ਛਾਵੇਂ ਫਿਰ ਰਹੀ ਹੈ, ਉਹਨਾਂ ਨੂੰ ਧਮਕਾ ਰਹੇ ਹੈ ਸਰ। ਸਰ ਮੈਂ ਬਿਲਕੁਲ ਵੀ ਸਰ ਪਾਰਟੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੇ ਕੇਜਰੀਵਾਲ ਜੀ ਤੁਸੀਂ ਇਹਨਾਂ ਨੂੰ ਸਸਪੈਂਡ ਕਰੋ, ਜੇ ਤੁਸੀਂ ਹੋ ਉੱਪਰ ਕੋਈ ਸਰਕਾਰ ਕੋਈ ਹੈ ਸਰ, ਨਹੀਂ ਤਾਂ ਜੀ ਦਿਨ ਦੂਰ ਨਹੀਂ ਜਿਹੜਾ ਪੰਜਾਬ, ਜਿਹੜਾ ਪੰਜਾਬੀ ਜਿਨ੍ਹਾਂ ਨੇ ਅੰਗਰੇਜ਼ਾਂ ਦੀ ਗੁਲਾਮੀ ਨਹੀਂ ਸਹੀ, ਜਿਨ੍ਹਾਂ ਨੇ ਮੁਗਲਾਂ ਦੀ ਗੁਲਾਮੀ ਨਹੀਂ ਸਹੀ, ਤਾਂ ਇਹ ਦਿੱਲੀ ਵਾਲੇ ਕੋਈ ਵੱਡੀ ਚੀਜ਼ ਨਹੀਂ ਹੈ ਪੰਜਾਬੀਆਂ ਵਾਸਤੇ, ਉਹ ਇਹਨਾਂ ਨੂੰ ਵੀ ਕੱਢ ਦੇਣਗੇ ਜੀ ਪੰਜਾਬ ਤੋਂ। ਦੋ ਹਜ਼ਾਰ ਸਤਾਈ ਬਹੁਤ ਨੇੜੇ ਹੈ ਹੁਣ, ਹਲੇ ਵੀ ਸੰਭਲ ਜਾਓ। ਹਲੇ ਵੀ ਇਹ ਜਿਹੜੇ ਮੰਤਰੀ ਗਲਤ ਕਰ ਰਹੇ ਹੈ, ਭੈਣ ਬੇਟੀਆਂ ਦੀ ਇੱਜ਼ਤ ਨੂੰ ਹੱਥ ਪਾ ਰਹੇ, ਉਹਨਾਂ ਨੂੰ ਰੋਕ ਲਓ। ਮੈਂ ਇਹ ਬੇਨਤੀ ਕਰਦੀ ਹਾਂ ਜੀ, ਜੇ ਕੋਈ ਉੱਪਰ ਹੈ ਉਹਨਾਂ ਨੂੰ। ਧੰਨਵਾਦ।
ਤੇ ਇਹ ਸੀ ਸਾਡੇ ਨਾਲ Shweta ਜਿੰਦਲ ਜੀ, ਜਿਨ੍ਹਾਂ ਨੇ ਡਾਕਟਰ ਬਲਬੀਰ, ਉਹਨਾਂ ਦੇ ਬੇਟੇ ਤੇ ਹੋਰ ਪੰਜ ਛੇ ਬੰਦਿਆਂ ਦੇ ਉੱਤੇ ਜਿਹੜਾ ਜਿਨਸੀ ਸ਼ੋਸ਼ਣ ਦੇ ਇਲਜ਼ਾਮ ਲਾਏ ਨੇ। ਅਸੀਂ ਮੰਨਦੇ ਹਾਂ ਵੀ ਸਾਡਾ ਸਮਾਜ ਜਿਹੜਾ ਮਰਦ ਪ੍ਰਧਾਨ ਸਮਾਜ ਆ, ਜਿੱਥੇ ਔਰਤਾਂ ਨੂੰ ਅਕਸਰ ਦਬਾਇਆ ਜਾਂਦਾ ਹੈ, ਉੱਥੇ ਹੀ ਸਾਡੇ 'ਚ ਸਤੀ ਪ੍ਰਥਾ ਵੀ ਚੱਲਦੀ ਆਈ ਹੈ, ਜਦੋਂ ਕਿਸੇ ਦੇ ਘਰ ਵਾਲੇ ਮਰਨ ਤੋਂ ਬਾਅਦ ਉਹਨਾਂ ਦੀ ਔਰਤਾਂ ਨੂੰ ਉਹਨਾਂ ਦੇ ਨਾਲ ਹੀ ਫੂਕ ਦਿੱਤਾ ਜਾਂਦਾ ਸੀ। ਅਸੀਂ ਇਸ ਸਮਾਜ ਦੇ ਵਾਸੀ ਹਾਂ, ਪਰ ਅੱਜ ਦੇ ਸਮੇਂ 'ਚ ਜਦੋਂ ਬਾਬੇ ਨਾਨਕ ਉਹਨਾਂ ਕਹਿੰਦੇ ਨੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਿੱਥੇ ਔਰਤਾਂ ਨੂੰ ਬਰਾਬਰ ਸਨਮਾਨ ਦੇਣ ਦੀ ਗੱਲ ਕੀਤੀ ਜਾਂਦੀ ਸੀ, ਔਰਤਾਂ ਨੂੰ ਅੱਗੇ ਲਿਆਉਣ ਦੀ ਗੱਲ ਕੀਤੀ ਜਾਂਦੀ ਹੈ ਵੀ ਹਰ ਇੱਕ ਫੀਲਡ ਦੇ ਵਿੱਚ ਜਿੱਥੇ ਬੰਦੇ ਕੰਮ ਕਰਦੇ ਨੇ, ਉੱਥੇ ਔਰਤਾਂ ਵੀ ਉਨੇ ਬਰਾਬਰ ਦੀਆਂ ਹੱਕਦਾਰ ਨੇ। ਜਿੰਨੀ ਧਰਤੀ ਤੇ ਬੰਦਿਆਂ ਦਾ ਹੱਕ ਹੈ, ਅਸਮਾਨ ਤੇ ਬੰਦਿਆਂ ਦਾ ਹੱਕ ਹੈ, ਉਨਾ ਹੀ ਔਰਤਾਂ ਦਾ ਹੋਣਾ ਚਾਹੀਦਾ। ਪਰ ਇਹੋ ਜਿਹੀਆਂ ਘਟਨਾਵਾਂ ਜਿੱਥੇ ਔਰਤਾਂ ਨੂੰ ਫਿਜ਼ੀਕਲੀ ਛੇੜਛਾੜ ਕੀਤੀ ਜਾਂਦੀ ਹੈ, ਮੈਂਟਲੀ ਹਰਾਸ ਕੀਤਾ ਜਾਂਦਾ ਹੈ, ਉੱਥੇ ਔਰਤਾਂ ਦਾ ਐਵੇਂ ਕੰਮ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਪਾਵਰਫੁਲ ਬੰਦਿਆਂ ਤੇ ਕੀ ਪਾਵਰਫੁਲ ਕਮੇਟੀਆਂ ਨੇ ਜਿਹੜੀਆਂ ਉਹਨਾਂ ਦੀਆਂ ਕੀ ਐਕਸ਼ਨ ਲੈਂਦੀਆਂ ਕਿ ਨਹੀਂ ਲੈਂਦੀਆਂ? ਕਿਉਂਕਿ ਮਨਜਿੰਦਰ ਸਿੰਘ ਲਾਇਲਪੁਰ ਉਹਨਾਂ ਤੇ ਵੀ ਬਾਰਾਂ ਸਾਲ ਕੇਸ ਚੱਲਦਾ ਰਹਿੰਦਾ। ਬਾਰਾਂ ਸਾਲ ਪਹਿਲਾਂ ਉਹ ਪਾਰਟੀ ਦੇ ਵਿੱਚ ਵੀ ਨਹੀਂ ਸੀ, ਉਹਨਾਂ ਨੂੰ ਪਾਰਟੀ ਦੇ ਵਿੱਚ ਵੀ ਬਾਅਦ ਚੋਂ ਲਿਆ ਜਾਂਦਾ। ਇਹੋ ਜਿਹੇ ਬੰਦੇ ਜੇਕਰ ਇਹੋ ਜਿਹੀਆਂ ਪੋਲੀਟੀਕਲ ਪਾਰਟੀਆਂ ਦੇ ਵਿੱਚ ਨੇ, ਇੰਨੀ ਪਾਵਰਾਂ ਦੇ ਵਿੱਚ ਨੇ, ਕੀ ਕੋਰਟ ਉਹਨਾਂ ਨੂੰ ਸਜ਼ਾਵਾਂ ਦੇਣਗੇ ਜਾਂ ਉਹਨਾਂ ਦੀਆਂ ਪਾਰਟੀਆਂ ਉਹਨਾਂ ਨੂੰ ਸਜ਼ਾਵਾਂ ਦੇਣਗੀਆਂ? ਇਹ ਸਵਾਲ ਸਾਡੇ ਸਾਹਮਣੇ ਖੜੇ ਨੇ। ਤੇ ਬਾਕੀ ਦੀ ਖਬਰਾਂ ਦੇ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ ਜੀ।